ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸਾਉਣ ਦਾ ਮਹੀਨਾ ਜੀ, ਤੇ ਤੋਂ ਪਹਿਲਾਂ ਪਹਿਲਾਂ ਜਿਹੜਾ ਥੋੜ੍ਹੇ ਜਿਹੇ ਹੁੰਦੇ ਕਾਰੋ ਵਿਹਾਰ, ਉਹ ਕਰਨੇ ਵੀ ਜ਼ਰੂਰੀ ਹੁੰਦੇ ਆ। ਜਿਹੜੇ ਰੀਤੀ ਰਿਵਾਜ ਰਸਮਾਂ ਬਣੀਆਂ ਹੋਈਆਂ, ਸਿਆਣਿਆਂ ਨੇ ਬਣਾਈਆਂ ਹੋਈਆਂ, ਬਹੁਤ ਵਧੀਆ ਬਣਾਈਆਂ ਹੋਈਆਂ, ਕੁਛ ਪਰਸੈਂਟ ਵਿਸਰ ਵੀ ਗਈਆਂ, ਕੁਛ ਪਰਸੈਂਟ ਲੋਕਾਂ ਨੇ ਸੰਭਾਲੀਆਂ ਵੀ ਹੋਈਆਂ। ਜਿੱਕਣਾ ਹੁਣ ਸਾਉਣ ਦੇ ਮਹੀਨੇ ਚੜ੍ਹਨੇ ਜੀ, ਜਿਨ੍ਹਾਂ ਦੀਆਂ ਧੀਆਂ ਵਿਆਹ ਕੇ ਘਰ ਤੋਂ ਗਈਆਂ ਹੋਈਆਂ, ਉਹ ਸਾਉਣ ਦਾ ਮਹੀਨਾ ਚੜ੍ਹਨ ਤੋਂ ਇੱਕ ਦਿਨ ਪਹਿਲਾਂ ਵੀ ਉਹਨਾਂ ਨੂੰ ਵਾਪਸ ਲੈ ਕੇ ਆਉਣਾ ਘਰ, ਕੁਛ ਸ਼ਗਨ ਵਿਹਾਰ ਜਿਹੜੇ ਕਰਨੇ ਵਾਲੇ ਹੁੰਦੇ ਉਹ ਕਰਨੇ। ਤੇ ਇੱਧਰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਹੈਲੋ।
ਇਹ ਤਾਂ ਹੁਣ ਤੇ ਸਟਾਰਟ ਆ।
ਕਿਆ ਸਟਾਰਟ ਆ ਹੁਣ ਤੇ?
ਅੰਬੀਆਂ।
ਹੈਲੋ।
5 ਕਿਲੋ ਕੱਲ ਖਾ ਲੀਆਂ ਆ, ਹੁਣ ਫੇਰ ਸਟਾਰਟ ਆ, ਫੇਰ ਗਲ ਗਈਆਂ।
ਫੇਰ ਗਲ ਗਈ।
ਵਾਹਿਗੁਰੂ ਜੀ ਕਾ ਖਾਲਸਾ।
ਅੰਬੀ ਕਾਹਨੂੰ ਰੱਖੀ ਬਾਹਰ? ਅੰਬੀ ਵੀ ਨਾਲ ਲੈ ਕੇ ਆਓ।
ਨਹੀਂ, ਕੱਲ ਵੀ ਟੋਕਰੀ ਭਰੀ ਵੀ ਤੀ ਅੰਬੀਆਂ ਦੀ, ਟੋਕਰੀ।
ਖੜ ਜਾ, ਮੈਨੂੰ ਕੈਮਰਾ ਬੈਕ ਔਨ ਕਰਨ ਦੋ ਪਹਿਲਾਂ।
ਟੋਕਰੀ ਅੰਬੀਆਂ ਦੀ ਭਰੀ ਹੋਈ ਤੀ ਜਿਹੜੀ ਤੁਸੀਂ ਪਰਸੋਂ ਲੈ ਕੇ ਆਏ ਤੇ।
ਹਾਂ।
ਕੱਲ ਜਦ ਮੈਂ ਤੁਹਾਨੂੰ ਕਿਹਾ ਤਾਂ ਲੈ ਲਓ, ਤੁਸੀਂ ਕਹਿੰਦੇ ਪਈਆਂ ਘਰੇ।
ਹਾਂ।
ਜਦ ਮੈਨੂੰ ਤਾਂ ਪਤਾ ਹੀ ਤਾਂ, ਕਿਉਂਕਿ ਪਹਿਲਾਂ ਵੀ ਹੋ ਲਿਆ ਮੇਰੇ ਨਾਲ।
ਹਾਂ।
ਮੈਂ ਪੁੱਛਦੀ ਅੰਬੀਆਂ ਮੁੱਕ ਗਈਆਂ? ਹਾਂ, ਤਾਂ ਗਲੀਆਂ ਹੋਈਆਂ ਤੀਆਂ, ਇਹ ਨਹੀਂ ਪਤਾ ਵੀ ਹੁਣ ਤੇ ਸਟਾਰਟ ਹੋ ਗਏ, ਸ਼ਾਮ ਤੱਕ ਖਤਮ।
ਨਹੀਂ, ਉਹ ਅੰਬੀ ਕਿਵੇਂ
ਢਿੱਡ ਵੀ ਪਤਾ ਲੱਗਦਾ ਵੀ ਅੰਬੀਆਂ ਖਾਂਦੀ ਹੈ।
ਢਿੱਡ ਵੀ ਪੀਲਾ ਕਰ ਲਿਆ ਖਾ ਖਾ ਕੇ ਅੰਬੀਆਂ।
ਸੱਚੀ ਗੱਲ, ਗਲੀਆਂ ਨਹੀਂ ਤੀਆਂ ਉਹ, ਸਾਰੀਆਂ ਖਾ ਗਈ।
ਦੇਖ, ਮੇਰਾ ਦਿਓਰ ਲਿਆਵੇ ਅੰਬੀਆਂ, ਮੈਂ ਨਾ ਖਾਵਾਂ?
ਇੰਨੀਆਂ?
ਨਹੀਂ।
ਹਾਜ਼ਮ ਹੁੰਦੀਆਂ ਖਾਣ ਦੇ।
20, 25 ਤਾਂ 30 ਹੋਣੀਆਂ ਉਹ।
ਬਾਈ ਪਿੱਛੇ ਜੇ ਨਾ ਕਰਨ ਬਹੁਤ ਭਾਲਣ ਲੱਗ ਗਿਆ ਤਾ ਕਰਨ, ਮਤਲਬ 4 ਕੁ 5 ਸਾਲ ਪਹਿਲਾਂ ਦੀ ਗੱਲ ਹੈ।
ਹਾਂ।
ਕਰਨ ਨੇ ਅੰਬੀ ਅੰਬੀਆਂ ਹੀ ਕਰੀ ਜਾਣੀਆਂ। ਬਾਈ ਨੇ ਨਾ ਇਕੱਠੇ ਹੀ 5 ਕਿਲੋ ਲਿਆਉਂਦੀਆਂ। ਬਾਈ ਨੇ ਭਾਬੀ ਜੀ ਨੂੰ ਵੀ ਕਹਿ ਤਾ, ਮੈਨੂੰ ਵੀ ਕਹਿ ਤਾ, ਮੈਂ ਉਹਨੂੰ ਰੋਕਣਾ ਨਹੀਂ, ਜਿੰਨੀਆਂ ਖਾਂਦਾ ਖਾਈ ਜਾਣ ਦੋ।
ਹਾਂ।
ਵੀ ਜਦ ਢਿੱਡ ਖਰਾਬ ਹੋਊਗਾ ਆਪੇ ਸਮਝੂਗਾ। ਹੁਣ ਵੀ ਹੁਣ ਇਹਨੂੰ ਕਹੇ ਤੇ ਗੁੱਸਾ ਕਰਦਾ ਵੀ ਮੈਨੂੰ ਪਤਾ ਨਹੀਂ ਕਾਹਤੇ ਰੋਕਦੇ ਆ। ਹੈਂ, ਵੀ ਜਦ ਪੇਟ ਖਰਾਬ ਹੋਊਗਾ ਆਪੇ, ਉਹ ਭਾਲ ਲਈ ਜੀ ਉਹਦੀ ਪੂਰੀ ਹੋ ਗਈ ਆ। ਮੁੜ ਕੇ ਹੁਣ ਅੰਬੀਆਂ ਨੂੰ ਮੂੰਹ ਕਰਦਾ, ਇੱਕ ਦੋ ਖਾ ਲਵੇ, ਖਾ ਲਵੇ, ਨਹੀਂ ਬੈਗ।
ਇੱਧਰ ਨਹੀਂ ਪੂਰੀ ਹੋਣੀ, ਇੱਧਰ ਉਹ ਤਾਂ ਜਵਾਕ ਤਾਂ, ਉਹ ਵੀ ਨਹੀਂ ਖਾਂਦਾ ਹੁਣ।
ਵਾਕਈ ਸਹੀ ਗੱਲ ਆ। ਉਹ ਵਿੱਕੀ ਦੀ ਸਹੀ ਗੱਲ ਆ।
ਇੱਧਰ ਤਾਂ ਪੂਰੀ ਹੋਣੀ ਹੁੰਦੀ।
ਮੇਰੀ ਹੁੰਦੀ ਮੇਰੀ ਛੋਟੀ ਜਿਹੀ ਹੁੰਦੀ ਸੀ, ਭੰਡ ਪੂਰੀ ਨਹੀਂ ਅੰਬ ਗੇਰ ਦਵਾਂ।
ਆ ਪੰਜਵੀਂ ਆ ਹੁਣ। ਆ ਪੰਜਵੀਂ ਆ।
ਕਾ ਤੇ ਖਾ ਲੈ ਹੈ ਸੜਤੀ। ਕਿਆ ਹੈਗਾ?
ਪੰਜਵੀਂ ਅੰਬੀ ਦੀ ਇਹ।
ਹਾਂ।
ਚੱਲ ਕੋਈ।
ਅੱਧ ਬਰਿੰਡੀਆਂ ਕਰਕੇ ਸਿੱਟੀ ਜਾਣੀਆਂ।
ਵੈਸੇ ਅੰਬੀਆਂ ਹੈ ਸਵਾਦ ਬਹੁਤ ਆ, ਬਾਕੀ ਤਿੰਨ ਤਾਂ ਮੈਂ ਖਾਇਆ ਤੋੜਦਾ ਤੋੜਦਾ।
ਫਿਰ ਤਾਂ ਗਲ ਗਈਆਂ।
ਐਨੀ
ਪਰ ਇੱਕ ਵੀ ਧਾਨਾਂ 'ਚ ਗਿਰਦੀਆਂ, ਪਰ ਧਾਨਾਂ 'ਚ
ਤਿੰਨ ਤਾਂ ਥੋੜੀਆਂ। 25 ਥੋੜੀਆਂ।
ਨਹੀਂ ਇੰਨੀਆਂ ਵੀ ਪਤਾ ਨਹੀਂ ਕਿਆ ਗੱਲ ਆ ਵੀ ਕਿ ਕਿੱਥੇ ਤੇ ਲੈ ਕੇ ਆਉਣਾ ਤੂੰ।
ਹਾਂ। 25।
ਕਿਸੇ ਦੇ ਲੱਗੀਆਂ ਹੋਈਆਂ, ਮੈਂ ਪੁੱਛ ਕੇ
ਕੱਲ ਗਲੀਆਂ ਤੀਆਂ ਇੱਥੇ ਤੀਆਂ।
ਨਾ।
ਮੈਂ ਪੁੱਛ ਕੇ ਤੋੜ ਕੇ ਲੈ ਕੇ ਆਇਆ ਕਿਸੇ ਤੇ, ਅਗਲੇ ਦੇ ਧਾਨਾਂ 'ਚ ਗਿਰਦੀਆਂ। ਪਹਿਲਾਂ ਭਈਏ ਨੂੰ ਚੜਾਇਆ ਅੰਬ, ਪਰ ਉਹਨੇ ਹਿਲਾਉਣਾ ਦਿੱਤਾ।
ਅੱਛਾ, ਅੰਬੀਆਂ ਰੱਖੀਆਂ ਹੋਈਆਂ ਤੇ ਜਾਂ ਤੇਰੇ ਵੀਰ ਜੀ ਤੇਰੇ ਰਾਤ ਨੂੰ ਪਤਾ ਕਿਆ ਕਹਿੰਦੇ? ਕਹਿੰਦੇ ਦੇਖ ਅੰਬੀਆਂ ਦੀ ਖੁਸ਼ਬੂ ਕਿੰਨੀ ਆਉਂਦੀ ਵੀ ਬਾਹਰ ਪਈਆਂ।
ਹਾਂ, ਰਸੋਈ 'ਚ ਖੁਸ਼ਬੂ ਬਹੁਤ ਸੀ ਉਹਨਾਂ ਦੀ।
ਬਹੁਤ ਫੈਲੀ ਵੀ।
ਉਹ ਅਸਲ ਦੇ ਵਿੱਚ ਪਤਾ ਕਾਹਤੇ ਫੈਲੀ ਹੋਈ? ਉਹ ਜਿਹੜੀਆਂ ਅੰਬੀਆਂ ਮੈਂ ਲੈ ਤਾਂ ਥੱਲੇ ਟੁੱਟੀਆਂ ਹੋਈਆਂ ਤੇ ਉਹ ਤਾਜ਼ੀਆਂ ਨਹੀਂ ਤੀ ਹੈਗੀਆਂ। ਉਹ ਪਾਣੀ 'ਚ ਗਿਰ ਕੇ ਕਿੰਨਾ ਟਾਈਮ ਪਈਆਂ ਰਹੀਆਂ, ਕਿੰਨਾ ਨਹੀਂ। ਕਿਸੇ ਨੂੰ 2 ਦਿਨ ਹੋ ਗਏ ਪਈ ਨੂੰ ਧਾਨਾਂ 'ਚ, ਕਿਸੇ ਨੂੰ 3 ਦਿਨ ਹੋ ਗਏ।
ਹਾਂ।
ਉਹ ਖੁਸ਼ਬੂ ਛੱਡਦੀ ਤੇ ਜਿਹੜੀਆਂ ਅੱਜ ਤੋੜ ਕੇ ਲਈਆਂ ਇਹਨਾਂ ਨੇ ਪਰਸੋਂ ਤੱਕ ਖੁਸ਼ਬੂ ਛੱਡਣਾ ਜਾਂ ਆਪਣੀ ਮਨਿਆਦ ਤੋਂ ਗਾਹਾਂ ਟੱਪ ਜਾਣਾ।
ਹਾਂ। ਗਾਹਾਂ ਟੱਪ ਜਾਣਾ।
ਇਹ ਅੱਜ ਯਾਰ ਕੱਲ੍ਹ 'ਚ ਮੈਂ ਭਾਬੀ ਜੀ ਨੂੰ ਕਿਹਾ, ਮੈਂ ਅੱਜ ਯਾਰ ਕੱਲ੍ਹ 'ਚ ਖਤਮ ਕਰ ਦੋ, ਕੋਈ ਨਹੀਂ ਮੈਂ ਹੋਰ ਤੋੜ ਲਿਆਉਂਗਾ।
ਖੱਟੀਆਂ ਐ।
ਦੇਖਿਆ ਫਿਰ।
ਖੱਟੀਆਂ ਕਿਹੜੀ ਆ, ਹੱਥ ਨਾ ਪਹੁੰਚੇ ਥੂ ਕੌੜੀ।
ਵਿੱਕੀ ਨੇ ਕਿਹਾ।
ਇਹ ਤਾਂ
ਖਾਣ ਨੂੰ ਆਪਣਾ ਨਹੀਂ ਦਿਲ ਕਰਦਾ, ਅੰਬੀਆਂ ਖੱਟੀਆਂ।
2 ਵਜੇ ਤੱਕ ਮੁੜਨਾ ਆਪਾਂ ਨੇ, ਜਾਂ 2-3 ਵਜੇ ਤੱਕ ਖਤਮ ਆ ਟੋਕਰੀ।
ਨਹੀਂ ਨਹੀਂ ਨਹੀਂ। ਨਹੀਂ ਨਹੀਂ ਵਿੱਕੀ, ਚੈੱਕ ਕਰ ਲਾ ਕੇ।
ਹਾਂ
ਚੈੱਕ ਹੁਣ ਕਰ ਜਾ, ਗਿਣ ਕੇ ਰੱਖ ਜਾ।
ਹਾਂ,
ਇਹ ਦੋ ਕੁ ਜ਼ਰੂਰ ਖਾ ਲੂੰਗੀ।
ਦੋ ਕਿ ਨਹੀਂ, 10। ਇਹਨੇ ਕਹਣਾ ਖਤਮ, ਖਰਾਬ ਤੀਆਂ।
ਬਹੁਤ ਸੋਚ ਕੇ ਦੋ ਕਿਹਾ, ਬਹੁਤ ਸੋਚ ਕੇ ਦੋ।
ਬਾਈ ਚਲੋ। ਹਾਂ।
ਅੱਠ ਖਰਾਬ ਤੀਆਂ।
ਹਾਂ
ਨਹੀਂ ਵੀ ਚੱਲ ਇਹ ਗੱਲ ਕਹਿ ਸਕਦੇ, ਗਾਰੰਟੀ ਨਹੀਂ ਹੈਗੀ ਕੋਈ।
ਹੂੰ।
ਮੈਂ ਕਹਤੇ ਉਹ ਕਰਾਂ, ਗਾਰੰਟੀ ਨਹੀਂ ਹੈਗੀ ਕੋਈ।
ਵੱਧ ਉਹ ਚੱਲ ਖਾਣ ਨੂੰ ਲਿਆਉਂਦੀ ਆ ਤੇ।
ਮੈਂ ਇਹਨਾਂ ਨੂੰ ਰਸਤੇ 'ਚ ਕਹਾਂ ਅੰਬੀਆਂ ਲੈ ਲੈ, ਕਹਿੰਦਾ ਨਾ ਘਰੇ ਪਈਆਂ। ਮੈਂ ਕਿਹਾ ਨਾ, ਉਹ ਤਾਂ ਖਰਾਬ ਹੋ ਗਈਆਂ।
ਹਾਂ,
ਹੂੰ।
ਸਿੱਟੇ ਤੀਆਂ, ਉਹ ਤਾਂ ਖਰਾਬ ਹੋ ਗਈਆਂ।
ਰਾਤ ਰੌਲਾ ਪਾਉਂਦੀ ਫਿਰੇ, ਕਹਿੰਦੀ ਅੰਬੀਆਂ ਕਿੱਥੇ, ਅੰਬੀਆਂ ਕਿੱਥੇ ਆ? ਮੈਂ ਕਿਹਾ ਉਹ ਤਾਂ ਖਰਾਬ ਹੋ ਗਈ ਤੀਆਂ, ਗੇਰ ਤੇ ਤੇਰੇ ਢਿੱਡ 'ਚ ਗਈਆਂ, ਕਹਿੰਦੀ ਖਰਾਬ ਨਹੀਂ ਹੋਈਆਂ।
ਹਾਂ।
ਉਹ ਮੈਂ ਦੱਸਿਆ ਨੀ ਵਿੱਕੀ ਨੂੰ ਵੀ ਬਹੁਤ ਵਧੀਆ ਸੀ ਅੰਬੀਆਂ ਉਹ।
ਮੈਂ ਵੀ ਤਾਂ ਹੀ ਤੋੜ ਕੇ ਲਿਆਇਆ ਤੇ ਤੁਹਾਡਾ ਮੈਂ
ਚੱਲੀ ਲੈਣ ਚੱਲੀ ਆਪਾਂ।
ਹਾਂ।
ਦਸ ਦਸ ਦਸ। ਹੁਣ ਮੈਂ ਜੈਸਮੀਨ ਨਾਲ ਗੱਲ ਹੋ ਗਈ।
ਹੁਣ ਹਾਂ ਹਾਂ ਹੋਈ ਵੀ ਉਹਨਾਂ ਨਾਲ ਗੱਲਬਾਤ ਸਾਰੀ।
ਹਾਂ।
ਹਾਂ।
ਬਈ ਸਾਉਣ ਦੇ ਤਿਉਹਾਰ ਹੋ ਗਏ ਜੀ ਸ਼ੁਰੂ, ਬਈ ਜਿਹੜੀਆਂ ਵੀ ਮਤਲਬ ਨਵੇਂ ਨਵੇਂ ਪਹਿਲਾਂ ਪਹਿਲਾਂ ਵਿਆਹੀਆਂ ਵੀ ਹੁੰਦੀਆਂ ਕੁੜੀਆਂ, ਉਹ ਆਪਣੇ ਪੇਕੇ ਘਰ ਆਉਂਦੀਆਂ, ਥੋੜ੍ਹੇ ਬਹੁਤ ਦਿਨ ਲਾਉਂਦੀਆਂ।
ਹੂੰ ਹੂੰ
ਅੱਗੇ ਪਤਾ ਕਹਾਵਤ ਹੋਈ ਕਰਦੀ ਤੀ ਵਿੱਕੀ ਵੀ ਇੱਕ ਮਹੀਨਾ ਲਾਉਣਾ ਪੂਰਾ, ਸਾਉਣ ਤੇ ਇੱਕ ਦਿਨ ਪਹਿਲਾਂ ਆ ਜਾਣਾ,
ਹੂੰ ਹੂੰ ਹੂੰ
ਚੂੜੀਆਂ ਵੀ ਪਾਉਣੀਆਂ,
ਇੱਕ ਮਹੀਨਾ ਲਾਉਣਾ। ਕੁੜੀਆਂ ਨੇ ਪੀਂਘਾਂ ਝੁੱਟਣੀਆਂ ਹੈ, ਗਿੱਧੇ ਪਾਉਣੇ, ਵੀ ਬਹੁਤ ਕੁਛ ਹੁੰਦਾ ਵਾ।
ਹੂੰ ਹੂੰ
ਚੂੜੀਆਂ ਵੀ ਪਾਉਣੀਆਂ, ਮਹਿੰਦੀ ਵੀ ਲਾਉਣੀ, ਪੀਂਘਾਂ
ਹਾਂ, ਹੁਣ ਤਾਂ ਵਿਹਾਰ ਬਹੁਤ ਜ਼ਿਆਦਾ ਘੱਟ ਗਏ।
ਹੂੰ
ਹਾਂ, ਇੱਕ ਲੇਖੇ ਦਾ ਕੁੜੀਆਂ ਨੂੰ ਨਾ ਸਾਉਣ ਦੀ ਉਡੀਕ ਜੀ ਹੁੰਦੀ ਸੀ, ਹੁਣ
ਝੂਟਣੀਆਂ।
ਹੂੰ।
ਤਾਂ
ਮੈਂ ਵੀ ਕਹਿੰਦੀ ਆ ਵੀ ਸੌਣ ਆ ਗਿਆ, ਮੈਂ ਵੀ ਜਾਣਾ।
ਨਾ ਆ ਤੂੰ ਕੁੜੀ ਆ।
ਜਾਏ ਆ।
ਹੋਰ ਮੈਂ ਬੁੜੀ ਆ?
ਨਾ ਇਹ ਪਹਿਲੀ ਵਾਰ ਹੈ ਤੇਰਾ,
ਲੈ ਹਾਂ,
ਮੈਂ ਬੁੜੀ ਆ?
ਤੇਰਾ ਪਹਿਲੀ ਵਾਰ ਹੈ?
ਤੇਰਾ
ਨਾ ਨਾ, ਮੈਂ ਬੁੜੀ
ਨਾ
ਪਹਿਲਾ ਸੌਣਾ, ਤੇਰਾ
ਆ।
ਪਹਿਲੀ ਵਾਰ
ਨਹੀਂ, ਮੈਂ ਬੁੜੀ ਆ।
ਪਹਿਲਾ ਸੌਣਾ, ਤੇਰਾ ਪਹਿਲਾ ਸੌਣਾ ਹੈ।
ਹਜੇ 35 ਸਾਲ ਦੀ ਉਮਰ ਐ, ਇੰਨੀ ਹੋਈ।
ਨਾ, ਤੂੰ ਤਾਂ ਕੱਲੇ ਜੰਮੀ ਆਲੇ।
ਉਹ ਚੱਲ।
ਬਾਪੂ ਹੋਇਆ ਕਹਿੰਦਾ ਬੁੜੀ ਦੱਸ ਲੈ।
ਉਹ ਨਾ ਤੇਰੇ ਤੇ ਜੇ ਤਾਂ ਤੂੰ ਪਹਿਲਾਂ ਸਾਉਣ ਮਨਾਉਣ ਜਾਂਦੀ ਹੋਵੇ ਫਿਰ ਤਾਂ ਤੂੰ ਜਾਂਦੀ। 4
ਹਾਂ।
ਮੈਂ ਇਸ ਵਾਰ ਮੈਂ ਕਿਹਾ ਮਨਾਇਆ ਨਹੀਂ ਹੈ।
ਸਾਲ ਹੋ ਗਏ ਤੈਨੂੰ ਮੇਰੇ
ਨਹੀਂ, ਪਹਿਲੇ ਹੀ ਮਨਾਇਆ ਹੋ ਜਾਂਦਾ।
ਤੇ ਤੇਰੇ ਘਰਦਿਆਂ ਨੇ ਤੇਰਾ ਸੰਗਲ ਫੜਾਏ ਨੂੰ ਮੈਨੂੰ 4 ਸਾਲ ਹੋ ਗਏ ਹੈਂ, ਹੁਣ ਤੱਕ ਤਾਂ ਤੂੰ ਗਈ ਨਹੀਂ ਹੈਗੀ, ਹੁਣ ਕਿਵੇਂ ਚੱਲ ਜੂਗੀ?
ਹਾਂ। ਉਹ
ਸੰਗਲ
ਨਾਲੇ ਵੈਸੇ
ਹੈਂ
ਸੰਗਲ ਕਿਹਦਾ ਪਾਈਦਾ?
ਇੱਕ ਹੋਰ ਕਹਾਵਤ ਆ ਜਾਂਦੀ ਆ, ਵੈਸੇ ਕਹਿਣਾ ਤਾਂ ਨਹੀਂ ਚਾਹੀਦਾ, ਚੱਲ ਅਸੀਂ ਵੀ ਕੱਲ ਨੂੰ ਕਿਸੇ ਦੀ ਸੱਸਾਂ ਬਣਨਾ।
ਹੈਂ।
ਇਹ ਉਹ ਬਜ਼ੁਰਗਾਂ ਦੀ ਕਹਾਵਤ ਹੁੰਦੀ ਆ ਵੀ ਇੱਕ ਮਹੀਨਾ ਸੱਸ ਤੇ ਦੂਰ ਰਹਿਣਾ, ਸੱਸ ਦਾ ਮੂੰਹ ਨਹੀਂ ਦੇਖਣਾ। ਉਹ ਮੈਂ ਸੋਚਦੀ ਹੁੰਦੀ ਆ ਵੀ ਸੱਸ ਢੰਗ ਮਾਰਦੀ ਆ ਤੁਹਾਡੇ।
ਨਾ, ਇਹ ਕਈਆਂ ਦੀ ਚਲ ਵਾਹਿਗੁਰੂ ਬਣਾਵੇ ਸਾਰਿਆਂ ਦੀ,
ਵੀ ਉਹ ਵੀ ਤਾਂ ਮਾਂ ਹੈ। ਹਾਂ, ਬਣਾ ਕੇ ਰੱਖੇ।
ਨਹੀਂ, ਮੇਨ ਗੱਲ
ਕਈਆਂ ਦੀ ਨਹੀਂ ਬਣਦੀਆਂ।
ਨਹੀਂ
ਸੰਗਲ ਕਿਹਦੇ ਪਾਇਆ ਵਾ ਤਾਂ?
ਉਹ ਸੰਗਲ ਹੈ, ਮੈਂ ਫੜਿਆ ਸੰਗਲ, ਮੈਂ ਵੀ ਸੰਗਲ।
ਉਹ ਨਹੀਂ, ਸੰਗਲ ਕਿਆ ਨੇ ਉਈ, ਉਹ ਗੱਲ ਤਾਂ ਪੁੱਗਦੀ ਨਹੀਂ ਹੈਗੀ।
ਮੇਰੀ ਗੱਲ ਵਿੱਚੇ ਰਹਿ ਗਈ ਵੀ ਤੂੰ ਛੱਡ, ਚੱਲ ਕਾਹਨੂੰ, ਚੱਲ ਸੰਗਲੇ ਹੁੰਦਾ ਜੈਸਮੀਨ।
ਸੰਗਲ ਕਾਤੇ ਕਿਹਾ?
ਉਹ ਮੇਰੇ ਪਾਇਆ ਸੰਗਲ, ਮੇਰੇ ਪਾਇਆ ਸੰਗਲ ਉਹਨਾਂ ਨੇ ਇੱਕ ਸਾਲ,
ਸੰਦੀਪ,
ਅੱਛਾ, ਜੇ ਬਾਈ ਨਾ ਗੱਲ ਕਹੇ ਫਿਰ ਤੈਨੂੰ ਚਿਚੜੀ ਚੜਦੀ
4 ਸਾਲ ਹੋ।
ਨਹੀਂ, ਮੈਂ ਨਹੀਂ
ਆ।
ਲੈ ਮੇਰੀ ਗੱਲ ਸੁਣ, ਮੈਂ ਕਿਹਾ ਵੀ 1 ਸਾਲ ਹੋ ਗਿਆ ਮੇਰੇ ਸੰਗਲ ਨਹੀਂ, 4 ਸਾਲ ਹੋ ਗਏ ਮੇਰੇ ਸੰਗਲ ਪਾਏ ਨੂੰ।
ਕੁਛ ਵੀ ਕਹਿੰਦੀ, ਮੈਂ ਨਹੀਂ ਕੁਛ ਵੀ ਕਹਿੰਦੀ। ਹਾਂ, ਆਏ ਕਿਹਾ ਉਹਨੇ।
ਨਹੀਂ ਮੈਂ ਆਜ਼ਾਦ ਘੁੰਮਦਾ ਤਾਂ ਗੱਡੀ ਪਰ।
ਸੰਗਲ ਕਹਿੰਦਾ ਮੇਰੇ ਹੱਥ 'ਚ ਫੜਾਏ ਨੂੰ 4 ਸਾਲ ਹੋ ਗਏ।
ਲੈ
ਦੇਖ, ਕਿਸੇ ਦੇ ਵੀ ਲਾ ਲਓ ਦੋਨਾਂ ਨੇ ਇੱਕ ਦੂਏ ਨੂੰ।
ਉਹ ਦੋਹੇ ਇੱਕ ਜਿਹੀ ਆਪਾਂ, ਨਾ ਤੇਰਾ ਮੇਰੇ ਬਿਨਾਂ ਸਿਰਾ, ਨਾ ਮੇਰਾ ਤੇਰੇ ਬਿਨਾਂ।
ਹਾਂ,
ਤੁਸੀਂ ਤਾਂ ਐ ਕਹਿੰਦੇ ਮੈਂ ਤਾਂ ਸਲਿਮ ਬਾਡੀ ਆ।
ਸਲਿਮ ਬਾਡੀ ਹੋਰ ਕਿਆ। ਮੈਂ ਹੁਣ ਸਾਡਾ ਢਿੱਡ ਬਾਹਰ ਨੂੰ ਨਿਕਲ ਗਿਆ, ਮੈਨੂੰ ਫਿਕਰ ਪਿਆ ਪਿਆ।
ਚੱਲ ਕੋਈ ਨਾ, ਆਪਾਂ ਨੇ ਕਾਹਦੇ ਖਾਤਰ ਲੜਨਾ, ਖੁਸ਼ੀ ਖੁਸ਼ੀ ਕੁੜੀ ਨੂੰ ਲੈ ਕੇ ਆਓ ਤੇ ਗੱਲ ਹੁੰਦੀ ਐ ਏਦਾਂ।
ਔਰ ਮੈਨੂੰ ਜਾਣ ਦਿਓ ਤੁਸੀਂ, ਮੈਂ ਅੰਬੀਆਂ ਚੂਪਾਂ, ਤੁਸੀਂ ਜਾਓ।
ਅੰਬੀਆਂ ਨੀ ਚੁੱਪਣੀਆਂ, ਪੋਚਾ ਲਾਉਣਾ ਸੁਖਬੀਰ ਨੇ, ਕੰਮ ਕਰਨਾ।
ਪੋਚਾ ਅੰਬੀਆਂ ਚੂਪ
ਇਹ ਵੀ ਐਨਰਜੀ ਲੈ ਲੈ ਕੇ ਅੰਬੀਆਂ ਚੁੱਪ ਚੁੱਪ ਕੇ।
ਹੂੰ ਆਹ ਦੇਖਣ ਦੇ।
ਵੀ ਪਹਿਲੇ ਪਤਾ ਕਿਆ ਹੋਏ ਕਰਦਾ ਤਾ ਵੀ ਕਿ ਕਹਾਵਤ ਹੁੰਦੀ ਸੀ ਵੀ ਭਾਈ ਜਾਂਦਾ ਹੁੰਦਾ ਤਾ ਲੈਣ।
ਹਾਂ।
ਬਈ ਹੁਣ ਚਲੋ ਜੈਸਮੀਨ ਦਾ ਭਾਈ ਵਿਚਾਰਾ ਛੋਟਾ ਹੈ, ਸਕੂਲ ਗਿਆ ਹੋਇਆ,
ਹੂੰ
ਪੇਪਰ ਆ
ਨਹੀਂ ਤਾਂ ਚਲੇ ਵੀ ਜਾਂਦਾ ਹੈ ਨਾ।
ਹੂੰ
ਵੀ ਇੱਕ ਉੱਪਰ ਤੇ ਪੇਪਰ ਆ, ਨਹੀਂ ਤਾਂ ਛੁੱਟੀ ਕਰਾ ਲੈਂਦੇ।
ਹੂੰ
ਚੱਲੀਏ ਫਿਰ।
ਹਾਂ ਹਾਂ, ਜਾਣਾ ਬਣਦਾ ਤੁਹਾਨੂੰ। ਤੁਹਾਨੂੰ ਪਹਿਲਾਂ ਹੀ ਬਹੁਤ ਲੇਟ ਹੋ ਗਏ, 12 ਵਜੇ ਗਏ ਵੱਜ ਚੁੱਕ ਮੈਂ।
12 ਵਜੇ ਤੁਰਨਾ ਤਾਂ ਮੈਂ ਪੂਰੇ 12 ਵਜੇ। ਮੈਂ ਪੌਣ ਪੂਣ ਜਿਹੜੇ ਸਿਆਣਿਆਂ ਦੇ ਹੁੰਦੇ ਨੇ ਟਾਈਮ ਟੂਮ ਜੇ ਵੀ ਦੇਖਣੇ ਪੈਂਦੇ ਹੁੰਦੇ ਤੇ
ਸਿਖਰ ਦੁਪਹਿਰੇ ਨਿਕਲਣਾ ਦਾ।
ਇਹ ਲੈ, ਇਹਦੇ ਵਿੱਚ ਕੋਈ ਪੌੜ ਪੂੜ ਨਹੀਂ ਹੁੰਦੀ, ਇਹ ਬਾਪ ਪੌੜ ਦਾ।
ਮੈਂ ਵੀ ਉਹ ਵੀ ਦੇਖ ਲੈ। ਉਹ ਨਾ ਨਾ ਉਹ ਗੱਲ ਕਰਦਾ ਮੈਂ ਹੈ, ਮੈਂ ਗੱਲੇ ਘਮਾਉਣੀ ਕਿਧਰ ਨੂੰ ਘਮਾਈ ਚਲੋ।
ਔਰ ਨਹੀਂ, ਵੈਸੇ ਸਿਖਰ ਦੁਪਹਿਰੇ ਨੂੰ ਤਾਂ ਭੂਤ ਨਿਕਲ।
ਚੱਲ ਕੋਈ ਨੀ।
ਭੂਤ ਆ ਤੂੰ ਮੇਰੇ ਨਾਲ, ਮੈਂ ਭੂਤ ਆ, ਤੂੰ ਭੂਤ ਨਹੀਂ ਆ।
ਇਹ ਨਹੀਂ ਤੂੰ ਆ।
ਤੂੰ ਭੂਤ ਨਹੀਂ ਆ ਜੇ ਮੈਂ ਭੂਤ ਆ।
ਤੁਹਾਨੂੰ ਗਿਆ, ਤੁਹਾਨੂੰ ਗਿਆ।
ਲੈ ਭੂਤ ਦੀ ਘਰ ਵਾਲੀ ਭੂਤ ਨਹੀਂ।
ਲੈ ਦੇ ਦੀ ਉਧਰ ਉਧਰ ਫੋਨ ਆਈ ਜਾਂਦੇ ਆ।
ਉਹ ਜੈਸਮੀਨ ਹੋਣੀ ਹੁਣ ਉਹਦੇ ਊਂ ਅੱਡੀ ਭਗੀ ਵੀ ਹੋਣੀ ਵੀ ਮਕਾਦਾ ਆ ਜਾਵੇ, ਉਹੀ ਉਹ ਆ।
ਹੈਲੋ,
ਹੈਲੋ
ਹਾਂ ਚੱਲੀਏ ਫਿਰ।
ਹੈਲੋ,
ਚਲੋ
ਮਹਾਰਾਜ ਸੱਚਾ ਪਾਤਸ਼ਾਹ ਸੁੱਖ ਰੱਖਿਓ। ਚੱਪਲਾਂ ਕਿੱਥੇ? ਮੇਰੀ ਜੁੱਤੀ ਕੱਢ ਦੇ ਯਾਰ।
ਯਾਰ, ਪਾ ਕੇ ਉਧਰੇ ਪਈਆਂ।
ਇਹਦੇ ਚੋਂ ਆਹੀ ਪਾ ਜਾਂਦਾ ਪੁਰਾਣੀ ਉਹ ਨਵੀਂ ਕਾਹਨੂੰ ਪਾਉਣੀ ਆ।
ਤੌਲੀਆ ਲਾ ਠੀਕ।
ਚਲੋ ਹਾਂ,
ਉਹ ਤਾਂ ਕੁਛ ਨਹੀਂ ਹੈਗਾ, ਕੱਪੜੇ ਤੌਲੀਆ ਲਾਈ ਜਾਂਦਾ ਤਾਂ ਕੰਮ ਹੋ ਗਿਆ।
ਕਿਆ ਬਣਿਆ, ਕਿਆ ਹੋ ਗਿਆ ਹੁਣ?
ਉਹ ਤਾਂ ਮਾੜੀ ਮੋਟੀ ਆਪਣੀ ਪ੍ਰਾਈਵੇਟ ਗੱਲ ਹੁੰਦੀ ਹੈ ਵਿਕਲ ਸਿਆ।
ਪ੍ਰਾਈਵੇਟ ਗੱਲਾਂ ਰੱਖੀ ਦੀਆਂ। ਉਹ ਬੱਲੇ ਨੋਟ ਕਿੰਨੇ ਸਾਲੇ ਪਰਸ 'ਚ।
ਇਹ ਕਿੰਨਾ ਪਰਸ ਭਰਿਆ ਪਿਆ ਓਏ।
ਇਹ ਕਾਗਜ਼ ਆ।
ਉਹ ਨਹੀਂ ਓਏ,
ਓ ਲਾਟੂਆਂ ਨਿਆਣਿਆਂ ਦੇ।
ਲੈ ਜੇ ਫੁੱਲ ਵਾਲਾ ਲਾਟੂ ਲਾਟੂ ਨਹੀਂ ਹੈਗੇ ਨਿਆਣਿਆਂ ਦੇ।
ਲਾਟੂ। ਨਹੀਂ
ਐਨੇ ਪੈਸੇ ਤਾਂ ਸਾਲੇ ਘਰ ਸਾਰੇ ਘਰ ਚ ਨਹੀਂ ਹੋਣੇ ਜਿੰਨੇ ਇਕੱਲੇ ਪਰਸ ਚ ਹੋਣੇ ਆ।
ਨਹੀਂ ਨਹੀਂ ਨਹੀਂ,
ਦੇ ਤਾਂ ਮੈਂ
ਆਹ।
ਮੇਰੇ ਤੇ ਵੀ ਖੋਦੀਆਂ ਦੇਖ ਲੈ। ਓਏ ਓਏ, ਆ ਨਹੀਂ, ਆ ਨਹੀਂ ਓਏ,
ਬਾਅਦ ਚ ਦੇਖ ਲਈ ਤੂੰ, ਵੀਡੀਓ ਚ ਨਹੀਂ ਦੇਖੀ ਜਾਂਦੀ, ਬਾਅਦ ਚ ਦੇਖ ਲਈ।
ਵੈਸੇ ਤੇਰੇ ਵਾਸਤੇ ਐਮ ਕੇ ਦਾ ਪਰਸ ਲੱਕੀ ਹੀ ਰਿਹਾ, ਇਹਨਾਂ ਦੇ ਚ ਨੋਟ ਬੜੇ ਜੁੜੀ ਜਾਂਦੇ।
ਜਦੇ ਚੱਕ ਕੇ ਜੇ
ਇਕੱਠਾ ਜੁੜਦੇ ਆ, ਖਾਲੀ ਬਹੁਤ ਛੇਤੀ ਹੁੰਦਾ।
ਹੂੰ ਖਾਲੀ ਤਾਂ ਤੁਸੀਂ ਬੇਫਜ਼ੂਲੀ ਖਰਚ ਕਰੀ। ਹੁਣ ਮੇਰੀ ਗੱਲ ਸੁਣੋ, ਮੈਂ ਕੱਲ ਦੀ ਦੱਸਦਾ ਗੱਲ, ਜਦ ਡੈਡੀ ਕੋਲ ਤੇ ਆਇਆ ਡੈਡੀ ਕੋਲ ਤੇ ਆਏ, ਆਲੂ ਵਾਲੇ ਪਿੱਛੇ ਅੱਧਾ ਕਿਲੋ ਪਿੱਛੇ ਤਾਂ ਲੜੀ ਗਿਆ ਮੈਂ।
ਲੈ
ਹਾਂ।
ਹੈਂ, ਉਹ ਕਹਿੰਦਾ ਵੀ ਮੈਂ 4 ਕਿਲੋ ਦੇਣੇ 100 ਦੇ। ਮੈਂ ਨਹੀਂ, 5 ਤੇ ਮੈਂ 4.5 ਪਰ ਆ ਗਿਆ, 4.5 ਵੀ ਨਾ ਦੇਵੇ। ਮੈਂ ਛੱਡ, ਤੇਰੇ ਨਾਲ ਬਹਿਸ ਨਹੀਂ ਕਰਨੀ।
ਗੱਲ ਪੂਰੀ।
ਉਹਦੇ ਬਾਅਦ ਖੜ੍ਹ ਜਾ, ਗੱਲ ਪੂਰੀ ਹੋ ਲੈਣ ਦੇ। ਉਹ ਤੋਂ ਬਾਅਦ ਮੈਂ ਅਗਲੇ ਕੋਲ ਗਿਆ, ਮੈਂ ਉਹਨੂੰ ਸਿੱਧੀ ਕਿਹਾ, ਮੈਂ 100 ਦੇ 5 ਕਿਲੋ ਆਲੂ ਦਊਂਗਾ। ਕਹਿੰਦਾ ਹਾਂਜੀ ਲੈ ਜਾਓ ਜੀ। ਉਹ ਪਵਾ ਲਏ। ਉਹਦੇ ਬਾਅਦ 400 300 ਦੀਆਂ ਟਿੱਕੀਆਂ ਹੀ ਲਿਆਈ ਸਾਨੂੰ ਖਾਣ ਵਾਸਤੇ।
ਸੁਣ ਸੁਣ, ਮੇਰੀ ਗੱਲ ਸੁਣ।
ਐਵੇਂ ਹੀ ਆ।
ਹਾਂ।
ਦੇਖ, ਜਦ ਮੈਂ ਕਿਤੇ ਜਾਂਦੀ ਆ, ਕਰਨ ਮੇਰੇ ਮੂੰਹ ਵੱਲ ਨੂੰ ਨਹੀਂ ਦੇਖਦਾ।
ਉਹ ਤਾਂ ਤੇਰੇ ਪਿੱਠ ਵੱਲ ਦੇਖਦਾ ਨਾ ਉਹ।
ਦੇਖਿਆ ਮੈਂ ਦੇਖ, ਇਹਨੇ ਇਹ ਗੱਲ ਨਹੀਂ ਸਮਝਣੀ। ਕਹਿੰਦਾ ਉਹ ਕਿਹੜਾ ਤੈਨੂੰ ਕਹਿੰਦਾ ਮੈਨੂੰ ਚੀਜ਼ ਲੈ ਕੇ ਆ।
ਉਹ ਤੇ ਹਾਂ।
ਹਾਂ,
ਲੈ, ਕਹਿੰਦਾ ਕਾਹਤੇ ਨਹੀਂ?
ਉਹ ਕਹਿੰਦਾ ਮੇਰੇ ਪਰ ਗੱਲ ਸਿੱਟ ਸਕਦੀ ਵੀ ਤੇਰੇ ਡੈਡੀ ਨੇ ਗੱਡੀ ਨਹੀਂ ਰੋਕੀ।
ਐਵੇਂ ਨਿਆਣਿਆਂ
ਜੇ ਡੈਡੀ ਆ
ਜੀ ਜੀ, ਇਹ ਤਾਂ ਉਹ ਕੰਮ ਹੈ ਵੀ ਧਾਨਾ ਸੰਗ ਡੀਲੇ ਨੂੰ ਪਾਣੀ।
ਦੀ ਗੱਲ ਤਾਂ ਨਿਆਣੀ ਓ ਆ। ਡੀਲੇ ਪੀਲੇ ਦੀ ਗੱਲ ਕੋਈ ਨਹੀਂ ਹੈਗੀ, ਤੂੰ ਮੈਂ ਤੈਨੂੰ ਗੱਲ ਹੈਗੀ ਆ।
ਹੈਂ, ਕਰਨ ਦਾ ਨਾਂ ਇੱਕ ਡੀਲਾ ਆ ਬੈਠਾ, ਇੱਕ ਡੀਲਾ ਆ ਬੈਠਾ ਹੈ।
ਜੋ ਮਰਜ਼ੀ ਕਹੇ, ਨਿਆਣੇ ਤਾਂ
ਚੱਲ।
ਮੈਂ ਕਿਹੜੀ ਖਾਧੀ ਤੀ
ਪੁੱਛਦੇ ਹੀ ਆ।
ਹਾਂ
ਉੱਥੇ? ਜਿਹੜੀ ਖਾ ਲਈ, ਅੱਧੀ ਖਾ ਲਈ, ਅੱਧੀ ਤੁਸੀਂ ਖਾ ਲਈ।
ਹਾਂ,
ਫਿਰ ਮੈਂ ਕਿਹੜੀ ਖਾ
ਲੈ,
ਮੈਂ ਤਾਂ ਤੈਨੂੰ ਨਾ ਹੀ ਕਰਦਾ ਤਾ ਵੀ ਮੈਂ ਖਾਣੀ ਨਹੀਂ।
ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ,
ਹਾਂ,
ਘਰੇ ਆ ਕੇ ਵੀ ਪਲੇਟ ਖਾ ਲਈ।
ਸੱਚੀ ਗੱਲ ਹੈ। ਕਰਨ ਜ਼ਰੂਰ ਪੁੱਛਦਾ।
ਉਹ ਤਾਂ ਖਾਣੀ ਉਹਦੀ, ਮੈਨੂੰ ਪਤਾ ਤਾਂ ਵੀ ਰੁਲਣੀ, ਉਹ ਰੁਲੀ ਵੀ ਹੈ।
ਉਹ ਹੈਲੋ, ਕਰਨ ਜ਼ਰੂਰ ਪੁੱਛਦਾ, ਮਾਸੀ ਕਿਆ ਲੈ ਕੇ ਆਈ ਆ, ਮੈਨੂੰ ਲੈ ਆਈ ਆ ਕੁਛ ਖਾਣ ਨੂੰ?
ਹਾਂਜੀ, ਨਹੀਂ ਲੈ ਕੇ ਨਹੀਂ ਗਿਆ।
ਜੇ ਉਹ ਜਾਊਗੀ ਤਾਂ ਵੀ ਉਹ ਕਹਿ ਦਿੰਦਾ, ਮਾਸੀ ਮੈਨੂੰ ਖਾਣ ਨੂੰ ਲੈ ਕੇ ਆਈ ਜ਼ਰੂਰ।
ਅੱਛਾ, ਘਰ ਰੋਟੀ ਰੋਟੀ ਬਣਾਉਂਦੇ ਨਹੀਂ ਤੁਸੀਂ ਕੋਲ?
ਨਹੀਂ ਬਣਾਉਂਦੇ
ਦੇਖਿਆ, ਬਸ ਐ ਕਰ
ਅੱਛਾ,
ਜਦ ਤਾਂ
ਜੰਨੇ ਹੈਗੇ ਆ।
ਉਹ ਅੱਛਾ,
ਸੰਦੀਪ ਜਾਂਦੀ ਅਸੀਂ ਵਰਤ ਰੱਖ ਲੈਂਦੇ।
ਦੇਖ, ਜੇ ਤਾਂ ਨਿਆਣਿਆਂ ਨੂੰ ਅਸੀਂ ਪੈਸੇ ਦਿੰਨੇ ਆ ਤਾਂ ਤੁਸੀਂ ਪੈਸੇ ਕਾਹਤੇ ਦਿੰਦੀ ਆ? ਜੇ ਨਿਆਣਿਆਂ ਨੂੰ ਕੋਈ ਬਾਹਰੋਂ ਚੀਜ਼ ਲਿਆਈ ਤਾਂ ਗਲਤ ਗੱਲ ਆ।
ਓਹੋ, ਜਦ ਇਹ ਕਹਿੰਦਾ ਇਹ ਵੀ ਤੁਸੀਂ ਵਰਤ ਰੱਖ ਲੈਂਦੀ ਆ ਵੀ ਰੋਟੀ ਪਕਾਓ, ਵੀ ਹਾਂ ਵਰਤ ਰੱਖ ਲੈਂਦੇ ਆ।
ਅਨਪੜ੍ਹ ਅਸੀਂ।
ਜਦ ਸੰਦੀਪ ਨੇ ਬਾਹਰ ਜਾਣਾ ਹੁੰਦਾ।
ਪਹਿਲੀ ਵਰਤ ਰੱਖ ਲੈਂਦੇ ਆ ਇੱਕ ਦਿਨ ਪਹਿਲਾਂ ਦੱਸ।
ਅੱਜ ਵੀ ਰੱਖਣਾ
ਹਾਂ,
ਆ ਵੀ ਪੱਖਾ ਇੱਕ ਨਹੀਂ ਚੱਲਦਾ, ਪਤਾ ਨਹੀਂ ਕਾਹਦੇ ਵਾਸਤੇ ਇੰਨੇ ਪੱਖੇ ਚਲਾਏ ਵੇ ਆ।
ਕਹਿੰਦੀ ਮੈਂ।
ਤੇਰੇ ਕੰਮ ਆ ਇਹ ਵੇਲਾ ਆਉਣਾ ਐਡਾ ਬੜਾ
ਬਿੱਲ ਤਾਂ ਆਉਣੀ ਆਉਣਾ ਤੇ ਇੱਕਣਾ ਚੱਲੀ ਜਾਣੇ ਬਿਨਾਂ ਮਤਲਬ।
ਚਲਾ ਕੇ ਛੱਡ ਦਿੰਦਾ।
ਚੱਲ ਚੱਲ ਚੱਲ, ਚਲੋ ਠੀਕ ਆ ਜੀ, ਇੱਥੇ ਤਾਂ ਸਾਡਾ ਤਾਂ ਚੱਲੀ ਹੋ ਜਾਣਾ।
ਚਲੋ ਠੀਕ ਆ ਜੀ, ਠੀਕ।
ਮਹਾਰਾਜ ਸੱਚਾ ਪਾਤਸ਼ਾਹ ਸਭ ਦੀਆਂ ਧੀਆਂ ਭੈਣਾਂ ਨੂੰ ਰੱਖਿਓ ਖੁਸ਼। ਚਾਈਂ ਚਾਈਂ ਆਪਣੇ ਭਾਈ ਜਿਹੜੇ ਸਾਉਣ ਦੇ ਮਹੀਨੇ ਦੇ ਜਿਹੜੇ ਉਹਨਾਂ ਦੇ ਰਸਮ ਰਿਵਾਜ ਆ, ਉਹਨਾਂ ਦੇ ਮਾਂ ਬਾਪ ਵੀ ਕਰ ਦੇਣ ਅਤੇ ਉਹਨਾਂ ਦੇ ਜਿਹੜੇ ਉੱਧਰਲੇ ਸ਼ੌਂਕ ਆ ਆਪਣੇ ਪੇਕਿਆਂ ਵੱਲ ਤੇ ਚਾਹੇ ਮਾਪਿਆਂ ਵੱਲ ਤੇ ਵੀ ਸਹੁਰਿਆਂ ਵੱਲ ਤੇ ਲਾ ਲਓ, ਉਹ ਵੀ ਵਾਹਿਗੁਰੂ ਵਧੀਆ ਪੂਰੇ ਕਰਨ ਉਹਨਾਂ ਦੇ।
ਵੈਸੇ ਵੀ ਪੈਸੇ ਉਹ ਕਰਦੇ ਸੀ 10,000 ਲੱਤਾ।
ਲਓ ਜੀ, ਪਤਾ ਨਹੀਂ ਕਿਆ ਕਿਆ ਆਇਆ।
ਆ buy one get one
ਜੈਸਮੀਨ ਨੂੰ ਲੈਣ ਦੇਖੀ ਸਮਾਨ ਖੜਾਉਂਦੀ ਫਿਰੀ ਜਾਂਦੀ।
ਦੇਖਿਓ, ਬਾਏ 1 ਗੈਟ 1।
ਕਿਆ ਬਾਏ ਵਨ ਗੈਟ ਵਨ? ਹੈਂ, ਆਹ ਹਾਂ, ਹੁਣ ਦੇਖ ਲਈ ਇੱਕ ਵਾਰ, ਪੁੱਛ ਲੈ, ਕਈ ਵਾਰ ਸਕੀਮਾਂ ਖਤਮ ਹੁੰਦੀਆਂ। ਰੱਖ ਲੈ ਜਾ ਵਿੱਚ, ਜੇ ਉੱਥੇ ਹੋਇਆ ਤਾਂ ਠੀਕ ਹੈ। ਕਿੰਨੇ ਉਹਦੇ ਵਾਲਾ ਇਹ ਵੀ ਦੇਖ ਲੈ ਵਿੱਚ ਕਿ ਹਾਂ ਹਾਂ,
100, 199 ਦਾ।
ਲੈ
100 ਰੁਪਏ ਦਾ ਤਾਂ ਊਂ ਮਿਲਦਾ। ਕੱਲ ਮੈਂ ਭੁੱਲ ਗਈ, 65 ਰੁਪਏ ਦਾ ਮਿਲਦਾ।
ਪਤਾ ਨਹੀਂ ਹੁਣ ਤੈਨੂੰ ਕਿਆ ਫ੍ਰੀ ਮਿਲਣਾ ਉਰੇ ਤੇ ਕਿਆ ਨਹੀਂ।
ਫ੍ਰੀ ਦੀਆਂ ਟੋਫੀਆਂ
ਉੱਥੇ ਤਾਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਟੌਫੀਆਂ ਪਈਆਂ, ਕਿਹੜੀਆਂ ਕਿਹੜੀਆਂ ਜੈਲੀਆਂ ਪਈਆਂ।
ਸਾਰਾ ਕੁਛ।
ਚਾਕਲੇਟ ਰਹਿਣੇ ਦਿੰਦੇ ਆ ਲੈਣੀ, ਦੰਦ ਖਰਾਬ ਹੋ ਜਾਂਦੇ।
ਬਾਏ 2 ਇੱਕ ਫ੍ਰੀ।
ਆਹ
ਹਾਂ।
ਨਿਆਣੇ ਕਿਆ ਕਰਨਾ, ਫਿੱਕਾ ਚੀਜ਼ ਲੈਣੀ ਪੈਣੀ ਆ, ਕਰਨ ਫਿੱਕਾ ਨਹੀਂ ਖਾਂਦਾ।
ਬਸ ਤੂੰ ਆਹ ਲੈਣ ਵਾਸਤੇ ਬੜੀ ਹੋ ਰਿਹਾ।
ਚਲੋ ਮੈਂ ਦੱਸਦੀ ਆ, ਸਾਹ ਲੈ ਲਓ। ਲੜਨ ਲੱਗ ਲੜਨ ਲੱਗ ਜਾਂਦੇ।
ਸਾਹ ਤਾਂ ਮੈਂ ਲੈਂਦਾ ਹੀ ਆ। ਮਾਂ ਪਤਾ ਨਹੀਂ ਕਿਆ ਐਮਰਜੈਂਸੀ ਪੈ ਗਈ ਉਰੇ ਆਉਣ ਦੀ। ਮੈਨੂੰ ਖਾਲੀ ਘੁਮਾ ਕੇ ਇੱਕ ਨਹੀਂ ਗੇੜਾ ਜਾਂਦੇ ਕਿ ਥੱਲੇ ਖੜਾ ਦੇ।
ਐਮਰਜੈਂਸੀ
ਪਹਿਲੀ ਕਮੈਂਟ ਕਰੀ ਜੇ ਕਹਿੰਦੇ ਲੈਣਾ ਤਾਂ ਲੈਣਾ ਨਾ ਲਾਉਣਾ ਇਹਨਾਂ ਨੇ ਕੁਛ। ਵੀਡੀਓ ਬਣਾਉਂਦੇ ਫਿਰੀ ਜਾਂਦੇ ਆ।
ਵੀਡੀਓ ਕਰਕੇ ਨਹੀਂ ਆਈ ਅਸੀਂ, ਕਸੂਰੀ ਮੇਥੀ ਲੈਣੀ ਆ ਜਾਂ।
ਕਿੱਥੇ ਪਈ ਆ? ਐਡਾ ਪੈਕਟ ਕਿਆ ਕਰਨਾ ਤਾਂ ਦੇਖ ਚੱਲ ਹੈ।
ਇੱਕ ਤਾਂ ਟੋਕਾ ਟਾਕੀ ਪਹਿਲੇ ਕਹਿੰਦੇ ਲੰਬੀ ਨਹੀਂ ਹੋ।
ਉਹ ਇਹਦੇ ਨਾਲ ਦੀਆਂ ਤੂੰ ਖਿੱਲਾਂ ਲੈ ਗਈ ਤੇ ਉੱਕਣੀ ਪਈਆਂ ਰੁਲਦੀਆਂ ਵਿਚਾਰੀਆਂ, ਉਹ ਬਣਾਈ ਨਹੀਂ ਹੈਗੀਆਂ। ਚੱਲ ਖਾਈ ਜਾਓ ਪਾਸਤੇ। ਬੜੇ ਨੂੰ ਬਾਤ।
ਉਹ ਫਿਰ ਦੋ ਨਿਆਣੇ ਆ ਘਰ ਤਾਂ। ਚਲੋ।
ਹੁਣ ਤਾਂ ਆਪਣੀ ਬਿਸਕੁਟ ਬਣਨ ਲੱਗ ਗਏ ਸੰਦੀਪ, ਉਹੀ ਬਣਵਾ ਲਓ।
ਤੁਸੀਂ ਜਾਉਂਗੇ ਬਣਵਾਉਣ, ਉਹ ਨਿਆਣੇ ਉਹ ਖਾ ਲੈਣਗੇ ਚਾਕਲੇਟ ਚਾਹੀਦੀ ਹੈ ਨਿਆਣਿਆਂ ਨੂੰ ਇੱਕ ਚਾਕਲੇਟ ਚਾਹੀਦੀ ਆ।
ਖਾਓਗੇ ਜੋ ਮਰਜ਼ੀ, ਜੇ ਜਾਂ ਮਰਜ਼ੀ ਖਿਲਾ ਦਿਓ।
ਆ ਮੇਰੇ ਫੇਵਰੇਟ।
ਕਿਹੜੇ? Little hearts.
ਆਹ ਦੇਖੋ ਜੀ, ਇਹਦੇ ਨਾਲ ਆਫਰ ਕੁਰਕਰਿਆਂ ਨਾਲ,
ਲੰਘ ਜਾਣ ਦੇ ਨੂੰ, ਦੇਖਿਓ ਹੋ ਗਿਆ ਐਕਸੀਡੈਂਟ। ਕੁਰਕੁਰੇ ਨਹੀਂ ਖਾਈਦੇ ਹੁੰਦੇ।
ਇਹਨਾਂ ਨਾਲ ਆਫਰ, ਇੱਕ ਨਾਲ ਇੱਕ ਫ੍ਰੀ, ਦੋ ਨਾਲ ਇੱਕ ਫ੍ਰੀ।
ਪਤਾ ਦੋ ਨਾਲ ਇੱਕ ਫਰੀ ਲਾ।
ਕਰਨ ਖੁਸ਼ ਹੋ ਜਾਊਗਾ। ਮੈਗੀ ਲੈਣੀ ਬਸ ਆਈ।
ਪਤਾ ਨਹੀਂ ਕਿਆ ਕਿਆ ਲਈ ਜਾਂਦਾ, ਕਿਆ ਕਿਆ ਨਹੀਂ।
ਰੋਜ਼ ਮੈਗੀ ਦੇ ਪਤਾ ਪੈਕਟ ਮੁੱਲ ਹੀ ਹੁੰਦੇ ਆ, ਰੋਜ਼ ਦਿਨ ਨਾ ਦੇ।
ਹੁਣ ਇਕੱਠੀਆਂ ਰੱਖ ਦੇ ਲਿਆ ਕੇ। ਠੀਕ ਆ। ਉਹ ਬੜੀ ਚੱਕ ਲੈਂਦੀ ਹੁਣ।
ਫਿਰ ਮੈਨੂੰ ਸ਼ਰਮ ਜੀ ਆ ਗਈ।
ਹਾਂ।
ਨਹੀਂ ਆਹ ਦੇਖਿਓ ਤਾਂ, ਇਹ ਦੁੱਧ ਚ ਪਾ ਕੇ ਖਾਣ ਨੂੰ।
ਕਿਆ ਦੇਖਣਾ? ਹੈਂ, ਉਹੀ ਆ ਇਹ ਦੁੱਧ ਚ ਪਾ ਕੇ ਉਹ ਕਰਕੇ ਕਰਨੇ ਵਾਲੇ ਸੁਕਾ ਕੇ ਰੱਖੇ ਹੋਏ ਆ।
ਜੇ ਕਮਜ਼ੋਰੀ ਹੋਵੇ ਉਹਦੇ ਵਾਸਤੇ ਹੈ।
ਮੇਰਾ ਵੀਕਨੈਸ ਹੈ ਮੇਰੇ 'ਚ।
ਲੈ ਲੈ ਫਿਰ, ਮੈਨੂੰ ਕਿਆ ਕਹਿੰਦੀ ਹੈ? ਹੁਣ ਜੇ ਮੈਂ ਇਹਨੂੰ ਟੋਕਤਾ ਫਿਰ ਤਾਂ ਗਰਾਰੀ ਫਸ ਜਾਣੀ।
ਨਹੀਂ, ਐ ਤਾਂ ਮੈਂ ਬੰਦਾ ਵਾਲੇ ਨੂੰ ਪਿੱਛੇ ਦੀ
ਹੂੰ।
ਪਿੱਛੇ ਨੂੰ ਮੁੜਨ ਲੱਗੀ।
ਆ ਜਾਓ।
ਮੈਂ ਲਈ ਹੋ ਗਿਆ ਨਾ। ਚਲੋ।
ਬਸ।
ਜੂਸ ਵਗੈਰਾ?
ਨਹੀਂ, ਪਾਣੀ, ਪਾਣੀ 'ਚ ਮਿੱਠਾ ਪਾ ਕੇ ਰੱਖਿਆ ਵਾ, ਕਲਰ ਪਾਏ ਵੇ ਬਾਕੀ।
ਹੈਂ?
ਬਾਕੀ ਕਲਰ ਕੁਲਰ ਪਾਏ ਵੇ ਆ। ਇਹ ਕਹਿੰਦਾ ਬਾਏ 1 ਗੈਟ ਫ੍ਰੀ।
ਇਹ ਜੇ ਬਲੂਬੇਰੀ ਕਿਹੜੀ ਕਹਿੰਦੇ ਹੁੰਦੇ ਆ?
ਹਾਂ।
ਕਿਹੜਾ ਕਹਿੰਦੇ ਹੁੰਦੇ ਆ ਜੂਸ ਇਹ? ਬਲੂਬੇਰੀ ਦਾ ਕਿਹੜੀ ਹੈ ਬੜੀ ਕਿਹੜੀ?
ਬਲੂਬੇਰੀ ਉਹ ਥੋੜ੍ਹਾ ਮਿਲਣਾ ਉਰੇ ਤੇ, ਉਹ ਮਹਿੰਗੀ ਆਈਟਮ ਆ ਉਹ।
ਮਿਲਦਾ ਉਰੇ। ਕਿਉਂ? ਓਹੋ, ਹੈ ਜੀ ਮੋੜਨਾ ਚ ਹੀ ਮਿਲਦਾ ਹੁੰਦਾ ਬਸ।
ਉਹਨਾਂ ਨੂੰ ਪੁੱਛ ਫਿਰ ਜ਼ਿਆਦਾ ਕਿਸੇ ਨੂੰ। ਤੈਂ ਕਿਹਦੇ ਵਾਸਤੇ ਲੈਣਾ ਉਹ?
ਜੈਸਮੀਨ ਲਈ ਵੀ ਠੀਕ ਆ, ਰੀਤ ਲਈ ਵੀ ਠੀਕ ਆ, ਕਰਨ ਲਈ ਵੀ ਠੀਕ ਆ।
ਇਹਨਾਂ 'ਚ ਪੜ ਕਿਹੜਾ। ਬਸ ਪੀਣਾ ਸ਼ੁਰੂ ਕਰ ਦੋ ਫਿਰ, ਸਾਰਿਆਂ ਵਾਸਤੇ ਠੀਕ ਹੈ ਜੇ।
ਕਿਉਂਕਿ ਮੈਨੂੰ ਨਾ ਉਹਨੇ ਦੱਸਿਆ ਸੀ, ਜਿਹੜੀ ਮੁੱਲਾਂਪੁਰ ਵਾਲੀ ਸੰਦੀਪ ਨੀ?
ਹਾਂ, ਉਹ ਕੁੜੀ ਆਪਣੀ।
ਡਾਕਟਰ ਆ ਜਿਹੜੀ, ਉਹਨੇ ਦੱਸਿਆ।
ਹਾਂ।
ਉਹ ਆਪਣੀ ਕੁੜੀ ਨੂੰ ਖਵਾਉਂਦੇ ਆ, ਉਹ ਵੀ ਪੀਲੀ ਪੀਲੀ ਜੀ ਰਹਿੰਦੀ ਆ ਨਾ, ਮੈਂ ਤਾਂ ਪੁੱਛਦੀ ਆ ਵੀ ਰੀਤ ਨੂੰ ਲੈ ਲੈਂਦੇ ਨੇ।
ਬਿੱਲੀ ਦੇ ਸਿਰਹਾਣੇ ਦੁੱਧ ਜੰਮਣਾ।
ਐ ਤਾਂ ਜੰਮਦਾ ਤਾਂ ਕਿਸੇ ਦੇ ਸਿਰਹਾਣੇ ਨਹੀਂ।
ਇਹ ਤੋਂ ਆਟੋ ਆ ਲੋ।
ਪੁੱਛਣਾ ਪੈਣਾ ਜੀ।
ਫਰੂਟੀ। ਦੇਖ ਕੋਈ ਮੁੰਡਾ ਇੱਥੇ ਜਾਂ ਕੁੜੀ ਫਿਰਦੀ ਹੋਣੀ ਆ, ਬਲੂਬੈਰੀ ਜੂਸ। ਸਮਝ ਤਾਂ ਮੈਂ ਗਿਆ ਤਾਂ, ਤੂੰ ਕਿਹੜਾ ਪੁੱਛਦੀ ਆ।
ਉਹ ਤੁਸੀਂ ਪੁੱਛੋ।
ਬਲੂਬੈਰੀ ਕਹਿ ਕੇ ਪੁੱਛ ਲੈ, ਪੁੱਛ ਲਈਏ ਜੀ ਇੱਕ ਵਾਰ। ਕਿਆ ਕਹਿੰਦੇ ਬਲੂਬੈਰੀ ਨੂੰ? ਇਹ ਤਾਂ ਹੋ ਰਿਹਾ ਕੋਈ ਡਰਮੀਕੂਲ ਥੋੜ੍ਹਾ ਹੈ।
ਇਹ ਤਾਂ ਆਈਸ ਕੂਲ ਆ।
ਹਾਂ, ਬਾ ਉਹਦੀ ਕਾਪੀ ਆ।
ਠੰਡਾ ਜਿਹਾ ਰਹੂਗਾ।
ਹਾਂ।
ਨਿਆਣੇ ਨਾ ਸਵੇਰੇ ਸਵੇਰੇ ਸਕੂਲ ਦੀ ਵਰਦੀ।
ਉਹਨੂੰ ਕਿਆ ਕਹਿੰਦੇ ਬਲੂਬੈਰੀ ਨੂੰ ਹੁਣ ਉਹ?
ਕਹਿੰਦੇ ਵੀ ਮੁੱਕਿਆ ਹੋਇਆ, ਜਦੋਂ ਆਊਗਾ ਲੈ ਜਿਓ।
ਅੱਛਾ। ਹੁਣ ਉਹਦਾ ਕਿਆ ਪਤਾ ਕਦ ਆਉਣਾ। ਚੱਲ ਕੋਈ ਨਹੀਂ, ਚੱਲ, ਬਹੁਤ ਸਮਾਨ ਖਰੀਦ ਲਿਆ ਤਾਂ। ਕੇਸ਼ ਕਿੰਗ ਤੇਲ। ਪਹਿਲਾਂ ਕੇਸ਼ ਕਿੰਗ ਸਾਬਣ ਹੁੰਦਾ ਸੀ ਇੱਕ, ਕੇਸ਼ ਨਿਖਾਰ ਸਾਬਣ ਹੁੰਦਾ ਸੀ। ਛੋਟੀਆਂ ਵੀ ਹੈਗੀਆਂ ਨੇ ਪੈਕਿੰਗ ਬੜੀਆਂ।
ਪੈ ਗਿਆ। ਚਲੋ, ਆਹ ਤਾਂ ਸ਼ੈਂਪੂ ਆ।
ਚੱਲ ਫਿਰ, ਚੱਲ, ਚੱਲ।
ਤੇਲ ਚਾਹੀਦਾ ਆਪਾਂ ਨੂੰ।
ਲਓ ਜੀ, ਮਿਲੋ ਨੂਰ ਨੂੰ। ਕਿਆ ਹਾਲ ਹੈ? ਚਾ ਕਿੱਥੇ ਨੂੰ ਜਾਣਾ ਹੈ? ਹੈਂ?
ਜਾਣਾ ਪੁੱਤ, ਦੱਸ ਦੇ।
ਕਿੱਥੇ ਨੂੰ ਜਾਣਾ?
ਦੱਸ ਦੇ।
ਮਾਲਾ ਨੂੰ ਕਾ, ਮਾਲਾ ਕੌਣ ਹੈ? ਨਾਨਾ?
ਦੱਸਣਾ ਨਹੀਂ।
ਅੱਛਾ, ਦੱਸਣਾ ਨਹੀਂ, ਨਾਰਾਜ਼ ਹੈ।
ਪੁੱਤ, ਕੌਣ ਆ ਮਾਲਾ?
ਨਾਨਾ।
ਹੋਰ ਕੌਣ ਆ?
ਦਾਦੀ ਤਾਂ ਬੈਠੀ ਹੈ, ਦਾਦੀ ਤਾਂ ਉਰੀ ਹੈ।
ਮਾਚੀ।
ਦਾਦੀ।
ਜਾਣ ਕੇ ਦੇ ਚੌੜ ਕਰਦੀ ਹੈ।
ਇਹਨੂੰ ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨੂੰ ਕੇਲਾ ਖਿਲਾਓ ਜਿਹੜਾ ਲੈ ਕੇ ਆਇਆ ਤਾਂ। ਕੇਲਾ ਖਾ ਲਿਆ? ਖਾਣਾ ਕੇਲਾ? ਬਨਾਨਾ ਖਾਣਾ? ਹੋਰ ਕਿਆ ਖਾਣਾ ਫਿਰ? ਭਿੰਡੀ ਆ? ਭਿੰਡੀਆਂ ਦੀ ਸਬਜ਼ੀ ਤਾਂ ਬਣੀ ਹੋਈ ਤਾਂ ਮੈਂ ਖਾ ਗਿਆ ਸਾਰੀ। ਹੈਂ?
ਆਲੂ।
ਫਰੂਟ ਨਹੀਂ ਕੋਈ ਵੀ ਖਾਣਾ, ਬਸ ਆਲੂ ਖਾਣੇ ਆ। ਆਲੂ ਬਾਹਰ ਦਾ ਫਾਸਟ
ਆਲੂ ਸਭ ਸਾਡੇ ਵੀ ਇਹੋ ਜਿਹੇ ਆ, ਸਾਡੇ ਵੀ ਇਹੋ ਜਿਹੇ ਆ।
ਆਲੂ ਮਸਤ ਆ ਜ਼ਿਆਦਾ।
ਲਓ ਜੀ, ਇੱਧਰ ਵੀ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।
ਇਹਨੇ ਵੀ ਬੁਲਾ ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ, ਇਹਨੂੰ ਵੀ ਕਹੋ।
ਪੁੱਤ ਬਾਓ ਸਤਿ ਸ਼੍ਰੀ ਅਕਾਲ। ਮਨਕੀਰਤ, ਅਰੇ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ
ਓ ਮੇਰਾ ਪੁੱਤ।
ਆ ਦੇਖੋ ਹੱਥ
ਜੀ।
ਓਏ,
ਹੋਏ।
ਨਹੀਂ, ਸਿਰੇ ਲੈ ਜਾਂਦਾ ਹੱਥ। ਪੁੱਤ ਸਤਿ ਸ਼੍ਰੀ ਅਕਾਲ ਬਾਓ, ਸਤਿ ਸ਼੍ਰੀ ਅਕਾਲ। ਮਨਕੀਰਤ, ਆ ਮਨਕੀਰਤ, ਸਤਿ ਸ਼੍ਰੀ ਅਕਾਲ ਬਾਓ, ਸਤਿ ਸ਼੍ਰੀ।
ਨਾ। ਨਾ, ਹੁਣ ਕੈਮਰੇ ਦਾ ਬਹੁਤ
ਇਹ ਨਹੀਂ ਆਕੜਦਾ।
ਅੱਜ ਨਹੀਂ ਬੁਲਾਉਣੀ।
ਪੈ ਗਿਆ ਇਹਨੂੰ।
ਹਾਂ
ਕੈਮਰੇ ਦਾ ਚਸਕਾ ਬਹੁਤ ਪੈ ਗਿਆ। ਅਰਵਿੰਦਰ ਨੇ ਦੇਖੀ ਜਾਂਦੇ ਕਈ ਵਾਰ ਤਾਂ ਕੈਮਰਾ ਬਣਾ ਕੇ।
ਹਾਂ, ਸਤਿ ਸ੍ਰੀ ਅਕਾਲ।
ਇਹਨਾਂ ਦਾ ਰੱਟਾ ਹੀ ਲਾ ਲਿਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਿੱਦਾਂ ਹੁਣ ਮੇਰੇ ਵੱਲ ਕੈਮਰਾ ਆ ਗਿਆ, ਮੈਂ ਏਦਾਂ ਬੋਲਤਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਮੰਮੀ ਵੱਲ ਚੱਲ ਗਿਆ, ਮੰਮੀ ਨੇ ਬੋਲਤਾ। ਇਹ ਉੱਕਣੇ ਕੈਚ ਕਰੀ ਗਈ ਜੀ, ਕਹੀ ਜਾਂਦੀ।
ਹਾਂ ਹਾਂ
ਇੱਕ ਦਿਨ ਐਂ ਕਹਿੰਦੀ ਫਿਰੀ ਗਈ, ਅਸੀਂ ਕਿਹਾ ਪਤਾ ਨਹੀਂ ਕਿਆ ਕਹੀ ਜਾਂਦੀ ਇਹ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਉਹ ਵਿੱਚ ਨੂੰ ਥੋੜਾ ਜਿਹਾ ਖਾ ਜਾਂਦੀ ਆ ਉਹ, ਪਰ ਬੋਲਦੀ ਆਹੀ ਚੀਜ਼ ਆ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ। ਰੀਤ ਵੀ ਤਾਂ ਸਭ ਤੋਂ ਪਹਿਲਾਂ ਆਈ ਕੁਛ ਸਿੱਖੀ ਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਨਾ।
ਨਾਨਿਆਂ ਨੂੰ
ਰੱਟਾ ਹੀ ਲਾਇਆ।
ਇਹਨੇ ਤੈਨੂੰ ਘਮਾਉਂਦਾ ਚਾਚੇ ਨੇ ਦੇਖਣਾ ਇਹਨੇ।
ਲੈ ਲੱਡੂ।
ਅਹ,
ਬਸ ਕਰ ਤੇਰੀ ਸੱਸ।
ਚਲੋ ਤੁਸੀਂ ਵੀ ਸਤਿ ਸ਼੍ਰੀ ਅਕਾਲ ਪਾਓ।
ਓਏ, ਤੂੰ ਵੀ ਸਤਿ ਸ਼੍ਰੀ ਅਕਾਲ ਕਾ। ਖੜ ਜਾ, ਖੜ ਜਾ ਇੱਕ ਸਾਲ, ਮੈਂ ਕੈਮਰਾ ਮੰਗੀ ਕਰਨਾ ਵੀ ਮੈਨੂੰ ਦੋ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਚਾਚੀ ਕਾ ਨਾਰਿਆਂ ਨੂੰ।
ਲੈ ਲੈ ਉੱਪਰ ਨੂੰ ਉਛਲਦਾ ਆ ਜਾ ਆ ਜਾ।
ਅਕਾਲ ਜੀ।
ਲੈ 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 ਲੈ
ਆ ਦੇਖ ਲੈ, ਲੈ
ਦਿਖਦਾ ਇਹਨੂੰ ਫੋਨ,
ਲੈ।
ਚੌੜਾ ਚੌੜਾ ਲੋ ਚੌੜਾ।
ਫੋਨ ਦਿਖਦਾ ਇਹਨੂੰ। ਓਏ
ਕੁੱਟੋ ਮਨਕੀਰਤ ਨੂੰ, ਕੁੱਟੋ।
ਓ ਲੱਡੂ,
ਇਹ ਤਾਂ ਹੁਣ ਹੋਣਾ ਆਕੜ।
ਇਹ ਵੀ ਸਾਡਾ ਬੰਦਾ ਭਗਤ ਆ ਜੀ, ਇਹ
ਓ ਓ
ਅਜੇ ਤਾਂ ਗਾਹਾਂ ਗਾ ਖੁਸ਼ ਜਵਾਕ ਖੁਸ਼ ਚੰਗੇ ਲੱਗਦੇ,
ਖੁਸ਼ੇ ਖੁਸ਼ੇ ਰਹਿੰਦਾ ਜੀ ਜਦ।
ਭਗਤ ਰਹਿੰਦਾ।
ਐਨੀ ਵੀ ਨਾ ਤਾਰੀਫ ਕਰੋ, ਹੁੰਦਾ ਹੀ ਆ।
ਹਾਂ, ਭਗਤ
ਕਿਤੇ ਨਜ਼ਰੇ ਲੱਗ ਜਾਵੇ।
ਐ ਹੀ ਹੁੰਦਾ।
ਏ।
ਨਹੀਂ, ਆਪ ਤਾਂ ਇਹ ਦੁੱਧ ਪਾਉਣ ਚਲੇ ਜਾਂਦਾ, ਤੈਨੂੰ ਕੀ ਪਤਾ?
ਓਏ
ਹਾਂ,
ਨਾਨਕੇ ਯਾਦ ਕਰਾਇਆ ਵੇ ਨਾ ਦੋਹਾਂ ਨੇ।
ਨਹੀਂ, ਹੁਣ ਜਦ ਵਿਚਾਰੇ ਨੂੰ, ਜਦ ਹੁਣ ਵਿਚਾਰੇ ਨੂੰ ਭੁੱਖ ਭੱਖ ਲੱਗ ਗਈ, ਫੇਰ ਤਾਂ ਜੀ ਉਹਨੇ ਰੋਣਾ ਹੀ ਆ।
ਆ ਦੇ
ਜ਼ਿਆਦਾ ਹੀ
ਇਹਦੀ ਤਾਰੀਫ ਕੀਤੀ ਪਹਿਲੇ ਦਿਨ 12 ਵਜੇ ਸੋਇਆ ਕਿਤੇ 12 12:30 ਵਜੇ। ਮੈਂ ਕਿਹਾ ਹੁਣ ਨਹੀਂ ਤਾਰੀਫ ਕਰਨ ਦੇਣੀ।
ਆਏ ਓਏ, ਨਾ ਨਾ, ਇਹਦਾ ਰੋਂਦਲ ਜਾਈ ਆ,
ਰੋਂਦੂ ਜਿਹਾ ਹੀ ਆ।
ਇਹਦਾ ਰੋਂਦੂ ਜਾਈ ਆ ਯਾਰ।
ਐ ਕਰਿਓ ਰਵਿੰਦਰ ਦੇ ਪੈਰ ਦੀ ਮਿੱਟੀ ਝਾਕੀ।
ਗਿੱਧਾ ਪਾਓ ਕੁੜੀਓ, ਮਾਮੇ ਆਉਂਗੇ।
ਨੂਰੂ ਚੁੱਪ ਪੁੱਤ।
ਪਾ ਗਿੱਧਾ, ਗਿੱਧਾ ਪਾ ਪੁੱਤ, ਗਿੱਧਾ ਪਾ।
ਨੂਰੂ ਪੂਰੀ ਮਸਤੀ ਵੀ ਅੱਜ।
ਅੱਜ ਪਤਾ ਨਹੀਂ ਇਹਨੂੰ ਕਿਆ ਹੋਇਆ ਵਾ, ਦੇਖ ਲਓ ਮਸਤੀ ਪਈ ਪੂਰੀ।
ਅਗਲੇ ਦੇ ਨਾਨਕੇ ਆਏ ਵੇ ਆ।
ਪੈਰ ਪਰ ਗਿਰ ਗਈ ਉਹਦੇ ਪਰ।
ਤੂੰ ਭਾਈ
ਅੱਜ ਸੌ ਨਹੀਂ, ਬੈਟਰੀ ਚਾਰਜ ਹੋ ਗਈ ਇਹਦੀ।
ਛੱਟ ਵੱਜੂਗੀ ਪੁੱਤ ਕਾਕੇ।
ਆ ਲੈ,
ਆਏ ਆਏ ਆਏ, ਉਹ ਕਿੰਨਾ ਹੱਸਦਾ।
ਇਹਦੀ ਗੱਲ ਪੁੱਤ ਪਾਈ ਗਿੱਧਾ ਪਾਈ ਫੇਰ
ਕਰ ਕਰੇ ਹਸ਼। ਗਿੱਧਾ ਪਾਓ, ਮਾਮੇ ਆਉਂਗੇ।
ਫੇਰ ਦੁਬਾਰਾ ਪਾਓ, ਦੁਬਾਰਾ ਕਰੀ, ਦੁਬਾਰਾ ਕਰੀ।
ਮਾਮਾ ਦਾ ਪੁੱਤ ਘਰੇ ਰਹਿ ਗਿਆ।
ਉਹ ਦੇਖੀ, ਖੜਾ ਹੋ ਕੇ, ਖੜਾ ਹੋ ਕੇ ਤੈਨੂੰ ਵੀਰ ਦੇਖਦਾ।
ਮਾਮਾ ਸਕੂਲ ਨੂੰ ਗਿਆ ਹੋਇਆ ਤਾਂ ਨਹੀਂ ਉਹਨੇ ਵੀ ਆ ਜਾਣਾ ਤਾਂ।
ਖੜਾ ਹੋ ਕੇ, ਖੜਾ ਇਹਨੂੰ ਸਾ, ਖੜਾ ਹੋ ਕੇ।
ਉਹਨੂੰ ਹਸਾ, ਉਹਨੂੰ ਹਸਾ, ਉਹਨੂੰ ਹਸਾ।
ਦੇਖ ਲਓ, ਇਹਦੇ ਗੱਲ ਖੁਸ਼ ਬਹੁਤ ਹੁੰਦਾ ਹੁਣ।
ਲੈ।
ਬਹੁਤ ਹੱਸਦਾ ਇਹਦੀ ਗੱਲ ਤਾਂ।
ਮੀਆਂ ਬੀਜੀ ਆ, ਮੀਆਂ ਬੀਜੀ। ਓਏ ਹੋਏ।
ਤੇ ਮੇਰੇ ਨਾਲ ਮਾਲਾ ਜਾਣਾ ਨਹੀਂ, ਜਾਣਾ ਨਹੀਂ ਮਾਲਾ ਨੂੰ।
ਰਹਿਣ ਦੋ, ਇਹਨੂੰ ਲਿਜਾਣਾ ਨਹੀਂ, ਇਹਨੂੰ ਲਿਜਾਣਾ ਨਹੀਂ ਹੁਣ। ਲਿਜਾਣਾ ਨਹੀਂ ਮਾਲਾ।
ਮੈਂ ਮਾਲਾ ਨੂੰ ਚੱਲੀ ਐ।
ਮੈਂ ਜਾਣਾ
ਮੈਂ ਨੀ ਜਾਣਾ ਮਾਲਾ ਨੂੰ, ਕੁਛ ਜਾਣਾ ਮਾਲਾ ਨੂੰ, ਕੁਛ ਨਹੀਂ ਪਤਾ ਲੱਗਦਾ ਕਿਆ ਕਹੇਗੀ। ਕੀ ਕਹਿਣਾ?
ਉਹ ਦੇਖੀ, ਉਹ ਦੇਖੀ।
ਇਹ ਤਾਂ ਬਹੁਤ ਹੱਸਦਾ ਇਹਦੇ ਕਰ ਤਾਂ। ਹੁਣ ਤਾਂ ਬੁਲਾਊਗਾ ਉਹ
ਪਾਲਾ ਗਿੱਧਾ ਜਿੱਦਣ ਸਕੂਲ ਸ਼ੁਰੂ ਹੋ ਗਿਆ, ਜਿੱਦਣ ਸਕੂਲ ਸ਼ੁਰੂ ਹੋ ਗਿਆ ਉਦਣ ਪਤਾ ਲੱਗਣਾ ਗਿੱਧੇ ਦਾ ਪਤਾ ਤਾਂ।
ਉਧਰ ਕਿੱਦਾਂ ਪੈਣਾ।
ਰੀਤ ਦਾ ਸਵੇਰ ਟਾਈਮ ਰੋਜ਼ ਪੈਂਦਾ ਗਿੱਧਾ।
ਨਾ, ਅੱਜ ਨਹੀਂ ਪਿਆ, ਅੱਜ ਨਹੀਂ ਪਿਆ, ਅੱਜ ਚੱਲ ਗਈ।
ਅੱਜ ਪੈ ਗਈ ਝੱਟ ਸਵੇਰੇ।
ਹਾਂ।
ਮੈਂ ਕਿਹਾ ਸਕੂਲ ਤਾਂ ਜਾਣਾ ਹੀ ਚਾਹੇ ਰੋ ਕੇ ਜਾ ਚਾਹੇ ਪੱਟੇ ਜਾ।
ਇੱਧਰ ਦੇਖੀ, ਇੱਧਰ, ਇੱਧਰ, ਇੱਧਰ ਦੇਖੀ।
ਇਹ ਛੇਵਾਂ ਮਹੀਨਾ ਲੱਗ ਗਿਆ ਨਾ?
ਹਾਂਜੀ, ਹਾਂਜੀ।
ਛੇਵਾਂ, ਹਾਂ, ਛੇਵਾਂ ਲੱਗਿਆ।
ਸੱਤਵਾਂ ਜਾਂ ਛੇਵਾਂ ਪੂਰਾ ਫੇਰ ਖਾਣ ਪੀਣ ਲੱਗੂਗਾ।
ਪਾਣੀ ਪੀਣਾ ਮਾੜਾ ਮੋਟਾ ਖਿਲਾਉਂਦੇ।
ਲੈ, ਇਹਨੇ ਵੀ ਪੂਰਾ ਜ਼ੋਰ ਲਾਇਆ ਬਾਦਲ ਪਰ।
ਇਹ ਕਿਹਦੇ ਕਹਤਾ ਇੱਕ ਨਹੀਂ ਆ। ਸਤਿ ਸ੍ਰੀ ਅਕਾਲ।
ਚੱਲੀਏ ਫਿਰ ਜੈਸਮੀਨ।
ਸਤਿ ਸ਼੍ਰੀ ਅਕਾਲ ਪਾਓ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਨਹੀਂ ਪਾਣੀ।
ਚਲੋ ਫਿਰ, ਲੋ ਵਾਹਿਗੁਰੂ ਦਾ ਨਾਮ।
ਮੰਜੇ 'ਤੇ ਪੈ ਲੱਗੇ ਵਾ।
ਇਹ ਪੂਰੀ ਮਸਤੀ ਵੀ ਅੱਜ।
ਇਹਨੂੰ ਵੀ ਹਿਚਕੀ ਲੱਗੀ ਵੀ ਦੁੱਧ ਹਜਮ ਹੁੰਦਾ।
ਹਾਂਜੀ।
ਦੁੱਧ ਹਜਮ ਹੁੰਦਾ ਹੈਗਾ।
ਭੁੱਖ ਵੱਧਦੀ ਆ।
ਭੁੱਖ ਵੱਧਦੀ ਤੇ
ਹਾਜ਼ਮ ਵੀ ਤਾਂ ਹੁੰਦਾ ਦੁੱਧ, ਹਾਂ।
ਭੁੱਖ ਵੱਧਦੀ ਆ।
ਚੱਲ ਕੋਈ ਨਹੀਂ, ਜਿਉਂ ਜਿਉਂ ਨਾ ਬੜਾ ਹੋਈ ਜਾਣਾ, ਭੁੱਖ ਵਧੀ ਜਾਣੀ ਇਹਦੀ। ਹਾਂ। ਲੈ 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 ਲੈ।
ਪਾਪਾ ਗਾਣੇ ਗਾਉਂਦੀ।
ਤੂੰ ਕਿਹਦੀ ਕੁੜੀ ਆ?
ਚਾਚੂ, ਚਾਚੂ ਕਹਿ।
ਨਹੀਂ, ਆ ਇੱਧਰ ਨੂਰ, ਕਿਹਦੀ ਕੁੜੀ ਆ ਤੂੰ? ਬੰਟੀ ਦੀ, ਡੈਡੀ ਦੀ। ਲੈ ਦਾਦੂ।
ਖਾਂਦੀ ਆ ਜੀ ਤੂੰ ਦਾਦੂ।
ਮੰਮਾ ਵੀ ਸਿਖਾ ਦੇ।
ਬੰਟੀ।
ਏ ਮੰਮਾ ਵੀ ਸਿਖਾ ਦੇ, ਮੰਮਾ।
ਮੰਮਾ ਕਹਿੰਦੇ, ਮੰਮਾ ਦਾ ਨਾਮ ਕੀ ਹੈ?
ਬੰਟੀ। ਹਾਂ।
ਤੂੰ ਕਿਹਦਾ ਪੁੱਤ ਆ? ਲੈ, ਇਹ ਬੰਟੀ ਦਾ ਹੀ ਪੁੱਤ ਆ ਇਹ।
ਇਹ ਮੰਮਾ ਦਾ ਨਾਮ ਕੀ ਹੈ? ਲਾਪੂ।
ਲੈ।
ਇਹਨੇ ਜਿੰਨਾ ਮਰਜ਼ੀ ਕਹੇ ਜੇ, ਬੰਟੀ ਓ ਕਹਿਣਾ।
ਨਾ।
ਚੱਲ ਹਟ ਜਾਣਾ, ਪਹਿਲਾਂ ਪਹਿਲਾਂ ਹੀ ਹੈ। ਹੁਣ ਇਹ ਨਾਂ ਲੈਂਦੀ ਚੰਗੀ ਲੱਗਦੀ ਹੈ, ਜਦ ਥੋੜੀ ਜਿਹੀ ਬੜੀ ਹੋ ਗਈ ਫਿਰ ਸਾਨੂੰ ਭੈੜਾ ਲੱਗਣ ਲੱਗ ਜਾਣਾ ਵੀ ਯਾਰ ਆਪਣੇ ਡੈਡੀ ਦਾ ਨਾਂ ਲੈਂਦੀ ਹੈ।
ਹਾਂਜੀ ਹਾਂ।
ਉਹ ਜਵਾਕ ਹੌਲੀ ਹੌਲੀ ਹਟ ਜਾਣਾ ਨੇ ਆਪੇ।
ਹਾਂ, ਹੌਲੀ ਹੌਲੀ ਹਟ ਜੂਗਾ।
ਹੋ ਜਾਂਦਾ ਨਿਆਣੇ ਨੂੰ।
ਹਾਂ।
ਰੀਤ ਨੇ ਬੱਚੇ ਨੂੰ ਬਾਹਰ ਅੱਟ ਲਾਈ, ਵਿੱਕੀ ਵਿੱਕੀ ਵਿੱਕੀ।
ਵੀਡੀਓ ਤਾਂ ਸਾਰੇ ਕਹਿਣ ਲੱਗ ਗਏ ਤੇ ਵਿੱਚ ਕਮੈਂਟ ਲੱਗ ਗਏ ਤੇ ਲੋਕਾਂ ਦਾ ਵੀ ਇਹ ਵਿੱਕੀ ਵਿੱਕੀ ਓ ਕਰੀ ਜਾਂਦੀ ਹੈ।
ਹਟਦੀ ਹੋਈ ਨਹੀਂ ਤੀ, ਇੱਕੋ ਰਾਗ ਲਾ ਲੈਂਦੀ ਤੀ।
ਅੱਛਾ ਜੀ।
ਹੁਣ ਪਹਿਲਾਂ ਕਹੂੰਗੀ ਮੰਮਾ
ਨਾ ਪੁੱਤ।
ਹੁਣ ਤਾਂ ਡੈਡੀ ਤੋਂ ਬਿਨਾਂ ਨਹੀਂ ਬੋਲਦੀ।
ਮੰਮਾ, ਕਹੂਗੀ ਮੰਮਾ ਮੰਮਾ, ਇਹ ਸ਼ੀਪ ਤੈਨੂੰ ਸੁਣਦਾ ਨਹੀਂ।
ਹਾਂ। ਸ਼ੀਪ ਕਹਿ ਦਿੰਦੀ, ਕਈ ਵਾਰ ਕਹਿ ਦਿੰਦੀ ਗੁੱਸੇ ਚ ਆ ਕੇ।
ਗੁੱਸੇ ਜਾ ਕੇ।
ਲੈ ਕੱਲ ਮੈਂ ਕਿਹਾ ਵੀ ਤੇ ਪੜ੍ਹਨਾ ਹੈ, ਵੀ ਤੂੰ ਪੜ੍ਹ ਲਾ। ਕਹਿੰਦੀ ਕੋਈ ਨਾ, ਮੈਨੂੰ ਲੋਤੀਆਂ ਬਣਾ ਲਾ ਤੇ ਮੇਰੇ ਪਾਪਾ ਨੇ ਖਾਣੀਆਂ ਲੋਤੀਆਂ।
ਹਾਂ, ਰੋਟੀਆਂ ਲੱਗੀ ਵੀ ਦੀ ਬਣਾਉਣ ਭਾਬੀ ਜੀ ਨਾਲ ਬੈਠੀ।
ਦੇਖ ਲਓ।
ਦੀਦੀ ਨਾਲ ਹੀ ਬਣਾਉਂਦੀ ਆ ਉਹ, ਮੇਰੇ ਨਾਲ ਨਹੀਂ ਹੈ ਜਮਾ ਆਟੇ 'ਚ ਪੰਗੇ।
ਫਿਰ ਦੇ ਦਿੰਦੇ ਨਾ ਆਟਾ ਉਹ।
ਉਹ ਦੇ ਦਿੰਦੇ ਆ।
ਉਹ ਖਾਣ ਤੇ ਹਟ ਗਈ।
ਆਟਾ ਖਾਣ ਤੇ ਹਟ ਗਈ, ਹੁਣ ਰੋਟੀਆਂ ਬਣਾਉਣ ਪਰ ਜ਼ੋਰ ਹੈ। ਉਹ ਵੀ ਜੇ ਟਾਈਮ ਨਾਲ ਆ ਜਾਵੇ।
ਲੈ ਕਹਿੰਦੀ ਮੇਰਾ ਤਾਂ ਪਾਪਾ ਲੋਤੀ ਖਾਊਗਾ, ਮੈਨੂੰ ਲੋਤੀ ਬਣਾ ਲਾਂ ਦੇ।
ਹਾਂ।
ਅੱਛਾ। ਚਲੋ ਨਿਆਣੇ ਨੂੰ।
ਆ ਮੂੰਹ 'ਚ ਅੰਗੂਠੇ ਪਾਉਂਦੀ ਆ।
ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਚੱਲ ਬਾਏ ਕਰ ਦੇ, ਬਾਏ ਕਰ ਦੇ ਇੱਧਰ ਨੂੰ। ਬਾਏ।
ਤੁਸੀਂ ਵੀ ਚਾਚੀ ਕਾ ਕਰੋ।
ਸਾਰੇ ਪੀ ਲੋ ਚਾਏ।
ਚਲੋ ਚਾਚੀ ਕਾ ਪੁੱਤ ਤੂੰ ਵੀ। ਓ ਚਾਚੀ ਕਾ, ਚਾਚੀ ਕਾ।
ਤੂੰ ਵੀ ਸਤਿ ਸ਼੍ਰੀ ਅਕਾਲ ਬਾਰੇ।
ਓਏ ਲੱਡੂ।
ਇਹ ਨਹੀਂ, ਇਹ ਨਹੀਂ, ਇਹ ਲੱਡੂ ਸਤਿ ਸ਼੍ਰੀ ਅਕਾਲ ਬੁਲਾਉਂਦਾ ਨਾ ਚੱਲੀ
ਆਪਣੀ ਮਰਜ਼ੀ ਦੀ ਮਾਲਕ ਹੈ, ਮਰਜ਼ੀ ਦਾ ਮਾਲਕ।
ਕਿਆ ਕਹਿੰਦੀ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੈ ਕਿਹਦੀ ਕੁੜੀ ਆ ਤੂੰ? ਅੱਛਾ,
ਜੱਗੀ ਕੌਣ ਆ? ਜੱਗੀ ਕੌਣ ਹੈ? ਜੱਗੀ ਕੌਣ ਆ?
ਜੱਗੀ ਕੌਣ ਆ?
ਜੱਗੀ ਕੌਣ ਹੈ? ਬੰਟੀ।
ਕਿਆ ਮੈਨੂੰ
ਬੰਟੀ ਬੰਟੀ
ਬੰਟੀ ਦਾ ਨਾਮ ਜੱਗੀ।
ਹਾਂ।
ਜੱਗੀ ਆ ਨਾਮ ਤਾਂ ਸਰੀਰ ਦਾ।
ਬੰਟੀ ਦਾ ਨਾਮ ਪੱਕਾ ਜੱਗੀ ਹੈ ਨਾ।
ਅੱਛਾ ਅੱਛਾ,
ਜਗਜੀਤ ਸਿੰਘ ਹੈ ਜੀ ਵੈਸੇ ਤਾਂ ਪੱਕਾ ਨਾਮ।
ਉਹ ਮੈਨੂੰ ਤਾਂ ਪਤਾ ਹੀ ਨਹੀਂ ਤਾਂ ਵੀ ਜਗਜੀਤ, ਉਹਦਾ ਨਾਮ ਜਗਜੀਤ ਆ। ਬੰਟੀ, ਉਹ ਬੰਟੀ ਉਹ ਹੁਣ ਉਹ ਤਾਂ ਹੀ ਉਲਝ ਗਿਆ ਮੈਂ ਵੀ ਜੱਗੀ ਕੌਣ ਆ ਗਿਆ ਹੁਣ।
ਹਾਂ ਜੀ ਹਾਂ, ਉਹ ਓਦਾਂ ਕਈ ਵਾਰ ਜੱਗੀ ਵੀ ਕਹਿ ਦਿੰਦੇ ਆ,
ਤਾਂ ਹੀ ਕਹਿੰਦੇ ਆ ਜੱਗੀ ਕੌਣ।
ਹਾਂ
ਤਾਂ ਕਰਕੇ ਇਹਨੂੰ ਪੁੱਛਦੇ ਆ ਜੱਗੀ ਕੌਣ ਆ, ਕਹਿੰਦੀ ਬੰਟੀ।
ਹਾਂ, ਉਹ ਜੱਗੀ ਆ ਗਿਆ ਬਾਹਰ। ਹਾਂ,
ਆ ਕੰਨਾ ਕੂ ਕੂ ਜੀ ਹੁੰਦੀ ਨਾ ਐ ਕਰਕੇ ਉਹ ਲਾ ਕੇ ਦੂਗੀ ਆ।
ਉਹ ਜੱਗੀ ਆ ਗਿਆ ਬਾਹਰ, ਜੱਗੀ।
ਹੋਰ ਨਹੀਂ ਤਾਂ ਕੌਲੀ ਲਾ ਦੂਗੀ ਉਰੇ। ਇਹ ਕੌਲੀ ਕਰ ਬਾਜੀ ਨਹੀਂ ਆਉਂਦੀ ਕੰਨਾਂ ਤੇ ਸੂ ਸੂ ਜੀ ਹੋਈ ਜਾਂਦੀ ਆ ਲੈ।
ਹਾਂ,
ਉਹ ਪਖੰਡ ਕਰਦਾ ਇਹ ਪਖੰਡੂ।
ਚਲੋ ਠੀਕ ਹੈ ਜੀ।